ਉਹਦਾ ਸਾਡਾ ਰੇਟ ਹੈਗਾ 1.25 ਲੱਖ ਰੁਪਈਆ।
ਹਾਂ।
ਗਾਹਕ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਸਿਰਫ 95,000 ਰੁਪਈਏ ਦੀ।
ਹਾਂ, ਗੱਡੀ ਹੋਵੇ।
ਵਧੀਆ ਕਾਰ ਦੀ ਗਾਰੰਟੀ ਲਿਖ ਕੇ ਦਊਂਗਾ, ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਦਊਂਗਾ।
ਹਾਂ ਹਾਂ, ਹਾਂ,
4.5 ਲੱਖ ਦੀ ਕਾਰ ਆ, 3.5 ਲੱਖ ਚ ਕਾਰ ਦਊਂਗਾ। ਸਾਰਾ ਕੋਈ ਮਾਈ ਦਾ ਲੈ ਕੇ ਦਿਖਾ ਦੇ ਕਾਰ। ਕੰਡੀਸ਼ਨ ਦੇਖੋ, ਜੈਨੂਅਨ 90-95 ਹਜ਼ਾਰ ਚੱਲੀ ਹੈ ਜੀ।
90 95 ਬਸ,
90-95 ਜੈਨੂਅਨ ਚੱਲੀ ਆ ਕਾਰ। ਕਾਰ ਤੁਹਾਨੂੰ ਮਿਲ ਜਾਣੀ ਸਿਰਫ ਬਹੁਤ ਸਸਤੀ, 2.25 ਲੱਖ ਦੀ ਕਾਰ ਆ।
ਬਹੁਤ ਸਸਤੀ। ਹਾਂ,
ਸਾਡਾ ਆਸਕਿੰਗ ਪ੍ਰਾਈਸ ਆ 1.95 ਹੀ ਤੁਹਾਨੂੰ ਕਾਰ ਦੇ ਦਾਂਗੇ।
SUV ਦੇ ਵਿੱਚ ਝੋਟਾ ਵਾ ਤੇ ਰੇਟ ਨਾ ਇਹਦਾ ਐਨ ਪੂਰਾ ਨਿਆਰੇ ਵਾਲਾ ਦੇ ਦਿਓ।
ਇੱਕੋ ਹੀ ਰੇਟ ਦਊਂਗਾ ਬਸ,
ਹਾਂ ਚਲੋ ਠੀਕ ਹੈ, ਨੈਗੋਸ਼ੀਏਬਲ ਨਹੀਂ ਕਰਨਾ, ਬਟ ਰੇਟ ਸੋਹਣਾ ਦੇ ਦਿਓ।
ਬਸ ਇੱਕੋ ਹੀ ਰੇਟ ਦੇਣਾ ਤੁਹਾਨੂੰ, 3.5 ਲੱਖ ਦੀ ਕਾਰ ਦੇ ਦਾਂਗੇ, ਲੈ ਜਾਓ।
ਸਾਡੇ ਨਾ ਠੀਕ ਹੈ।
ਇਹਦੀ ਪੁਰਾਣੀ ਸ਼ੇਪ ਆ, 7 ਮਾਡਲ ਆ।
ਹਾਂ
ਇਹ ਵੀ ਅਸੀਂ 2.25 ਲੱਖ ਮੰਗਦੇ ਆ, ਇਹ ਵੀ 1,60,000 ਦੀ ਕਾਰ ਦਵਾਂਗੇ ਵਿਦ ਪਾਸਿੰਗ 27 ਤੱਕ ਕਰਾ ਕੇ।
ਬਾਈ ਜੀ, second hand ਗੱਡੀਆਂ, ਪੁਰਾਣੀਆਂ ਗੱਡੀਆਂ, ਇਹ ਜਦੋਂ ਤੁਸੀਂ ਲੈਣ ਜਾਂਦੇ ਹੋ ਤਾਂ ਸਭ ਤੋਂ ਪਹਿਲਾ ਮਸਲਾ ਬੰਦੇ ਦੇ ਮੂਹਰੇ ਆ ਕੇ ਖੜਦਾ ਵਾ ਰੇਟਾਂ ਦਾ। ਤਾਂ ਉਹੀ ਰੇਟਾਂ ਦਾ ਮਸਲਾ ਆਪਾਂ ਅੱਜ ਮੁਕਾਉਣ ਲਈ ਤੁਹਾਨੂੰ ਲੈ ਕੇ ਆਏ ਆ ਸਤ ਕਰਤਾਰ car bazar ਜਗਜੀਤ ਭਾਈ ਦੇ ਕੋਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਪੂਰੀ ਐਨਰਜੀ।
ਪੂਰੀ ਫੁੱਲ,
ਪਿਛਲੀ ਵੀਡੀਓ ਵੀਰੇ ਦੇ ਨਾਲ ਆਪਾਂ ਕੀਤੀ, ਰਿਸਪੌਂਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਰਿਸਪੌਂਸ ਰਿਹਾ ਜੀ ਤੁਹਾਡੀ ਵੀਡੀਓ ਦਾ।
ਚਲੋ
ਅਸੀਂ ਕਹਿੰਦੇ ਆ ਪਰਮਾਤਮਾ ਤੁਹਾਡੀ ਵੀਡੀਓ ਇਦਾਂ ਹੀ ਵੱਧ ਤੋਂ ਵੱਧ ਵੱਧ ਤੋਂ ਵੱਧ ਚਲਾਵੇ ਤੇ ਸਾਡੇ ਵੱਧ ਤੋਂ ਵੱਧ ਸਾਡੀਆਂ ਕਾਰਾਂ ਵਿਕਣ।
ਵੱਧ ਤੋਂ ਵੱਧ ਗੱਡੀ ਵਧੀਆ, ਰੇਟ ਸੋਹਣੇ ਦੋ ਨਾ, ਬਸ ਰੇਟ ਅੱਜ ਕਿੱਦਾਂ ਦੇਣੇ ਫਿਰ?
ਰੇਟ ਸਾਡੇ ਹੈ ਹੀ ਬਸ ਜਿਵੇਂ ਚੌੜੇ ਬਾਜ਼ਾਰ ਸੇਲ ਲੱਗਦੀ ਨਾ ਐਤਵਾਰ ਨੂੰ, ਉਦਾਂ ਦੇ ਰੇਟ ਆ ਆਪਣੇ।
ਹਾਂ, ਗੱਡੀਆਂ ਦੇ।
ਜਿਵੇਂ 1000 ਰੁਪਏ ਦੀ ਸ਼ਰਟ ਆ 300 ਚ ਮਿਲ ਜਾਂਦੀ ਆ, ਉਦਾਂ ਹੀ ਰੇਟ ਕਾਰਾਂ ਦੇ ਆਪਣੇ।
ਹਾਂ ਆ ਬੱਲੇ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਜਿਹੜੀਆਂ ਗੱਲਾਂ ਇਹ ਹੁਣ ਕਹਿ ਰਹੇ ਆ ਆਪਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਦੇਖਣ ਨੂੰ ਮਿਲਣਗੀਆਂ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਵਧੀਆ ਤੋਂ ਵਧੀਆ ਤੋਹਫੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਤੁਸੀਂ ਤਾਂ ਦੇਖਣਾ ਵਾ ਵੀ ਕੋਈ ਵੀ ਗੱਡੀ ਅਗਰ ਤੁਸੀਂ ਦਿਮਾਗ 'ਚ ਸੋਚੀ ਹੋਈ ਆ ਤੁਸੀਂ ਮਿਸ ਨਾ ਕਰ ਦੋ। ਤਾਂ ਖੜੇ ਕਿੱਥੇ ਆਪਾਂ? ਸਤ ਕਰਤਾਰ car bazar ਲੁਧਿਆਣਾ। ਤੇ ਜੇ ਪੇਜ ਦੇ ਉੱਤੇ ਨਵੇਂ ਆਏ ਹੋ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ।
ਦੇਖੋ
ਚਲੋ ਸਭ ਤੋਂ ਪਹਿਲਾਂ ਛੋਟਾ ਤੋਹਫਾ ਹੀ ਦਿਖਾਉਂਦੇ ਆ ਤੁਹਾਨੂੰ।
ਛੋਟਾ ਤੋਹਫਾ, ਜਿਹਨੇ ਪਹਿਲੀ ਵਾਰ ਕਾਰ ਲੈਣੀ ਉਹਦੇ ਵਾਸਤੇ ਵਧੀਆ ਕਾਰ।
ਹਾਂ ਠੀਕ ਹੈ, ਡਿਟੇਲ ਕੀ ਹੈ ਜੀ?
ਡਿਟੇਲ ਸੈਕਿੰਡ ਓਨਰ ਕਾਰ ਹੈ ਜੀ ਤੇ 2009 ਮਾਡਲ ਹੈ, ਦਸੰਬਰ ਦੀ ਕਾਰ ਹੈ ਤੇ ਦਸੰਬਰ ਤੱਕ ਪਾਸਿੰਗ ਹਜੇ ਪਈ ਹੈ ਇਹਦੀ।
ਠੀਕ ਹੈ। ਹਾਂ ਠੀਕ ਹੈ।
ਉਹਦਾ ਸਾਡਾ ਰੇਟ ਹੈਗਾ 1.25 ਲੱਖ ਰੁਪਈਆ।
ਹਾਂ
ਗਾਹਕ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਦੇ ਵਾਸਤੇ ਸਿਰਫ 95,000 ਰੁਪਈਏ ਦੀ।
ਹਾਂ, 95,000,
95,000 ਚ ਏਸੀ, ਹੀਟਰ, ਹਰ ਚੀਜ਼ ਓਕੇ, 9 ਮਾਡਲ ਕਾਰ।
ਮਤਲਬ ਕਿ ਗਰਮੀਆਂ ਆ ਗਈਆਂ ਵਾ ਤਾਂ ਹੁਣ ਗਰਮੀਆਂ ਠੰਡ ਪਾ ਦੇਣੀ ਆ।
ਗਰਮੀਆਂ ਵਾਸਤੇ ਤਾਂ ਤੋਹਫਾ ਹੀ ਹੈ ਜੀ ਇਹ। ਗਰਮੀਆਂ ਬਰਫ਼ ਜਮਾ ਨੇ ਇਹਦੇ ਅੰਦਰ ਬਿਠਾ ਕੇ ਤੁਹਾਨੂੰ।
ਤੇ ਗੱਡੀ ਦਾ ਨਾਂ ਕੀ ਆ?
ਸਪਾਰਕ, ਹਾਂਜੀ ਹਾਂਜੀ, ਸ਼ੈਵਰਲੇ ਸਪਾਰਕ।
ਸਪਾਰਕ ਹੈ ਨਾ, ਸ਼ੈਵਰਲੇਟ ਵਾਲਿਆਂ ਦੇ। ਸ਼ੈਵਰਲੇਟ ਵਾਲਿਆਂ ਸਪਾਰਕ ਆ। ਜਿਹੜੇ ਮੇਰੇ ਭਰਾ ਦਾ ਬਜਟ ਹੈਗਾ ਵਾ ਛੋਟਾ, 95,000 ਆ। ਸਕਰੀਨ ਦੇ ਉੱਤੇ ਨੰਬਰ ਚੱਲ ਪਿਆ, ਦਵਾ ਦਾ ਫੋਨ ਚੱਕ ਕੇ ਤੇ ਗੱਡੀ ਲੈ ਜਾਓ। ਡੀਜ਼ਲ ਆ ਪੈਟਰੋਲ ਆ?
ਫਟਾਫਟ ਆ ਜਾਓ ਬਸ। ਪੈਟਰੋਲ, ਪੈਟਰੋਲ, ਹਾਂਜੀ ਹਾਂਜੀ।
ਪੈਟਰੋਲ ਆ ਨਾ। ਨੈਕਸਟ ਆ ਜਾਂਦੀ ਆਪਣੀ ਡੈਟਸਨ ਦੀ।
ਡੈਟਸਨ ਗੋ ਲੈ ਕੇ ਹੋ ਜਾਓ ਫਟਾਫਟ ਗੋ।
ਹਾਂ ਗੋ।
ਰੇਟ ਦੱਸੋ ਜਿਹੜਾ ਗੋ ਕਰਨ ਵਾਲਾ ਵਾ।
ਇਹ ਰੇਟ ਤੁਹਾਨੂੰ ਦੇ ਦਾਂਗੇ ਸਿਰਫ 2.25 ਲੱਖ ਰੁਪਏ ਚ ਕਾਰ। 18 ਮਾਡਲ ਕਾਰ ਹੈ, ਡੇਟ ਆਫ ਪਰਚੇਜ ਇਹਦੀ 20 ਦੀ ਹੈ, ਪਾਸਿੰਗ ਇਹਦੀ 35 ਤੱਕ ਪਈ ਹੈ।
ਹਾਂ, ਠੀਕ ਹੈ। ਅੱਛਾ, 2035 ਤੱਕ ਪਾਸਿੰਗ ਆ।
ਹਾਂਜੀ, CNG ਲੱਗੀ ਹੋਈ ਹੈ।
ਹਾਂ
ਸਾਡੀ ਡਿਮਾਂਡ 2.75 ਦੀ ਹੈ, ਤੁਹਾਡੀ ਵੀਡੀਓ ਕਰਕੇ 2.25 ਲੱਖ ਦੀ ਕਾਰ ਦੇ ਦਾਂਗੇ ਅਸੀਂ 25,000 ਰੁਪਏ ਚ, ਤੇ ਇੰਨਾ ਹੀ ਲੋਨ ਕਰਾ ਦਾਂਗੇ ਜਿੰਨੇ ਦੀ ਕਾਰ ਹੈ।
ਹਾਂ, 2,25,000 ਫੁੱਲ ਲੋਨ
ਫੁੱਲ ਲੋਨ ਕਰਾ ਦਾਂਗੇ, ਬੰਦਾ ਖਾਲੀ ਹੱਥ ਆਵੇ ਤੇ ਫੈਮਿਲੀ ਬਿਠਾ ਕੇ ਲੈ ਕੇ ਜਾਵੇ।
ਬਾਈ ਜੀ, 2,25,000। ਐਵਰੇਜ ਵੀ ਵੱਧ ਹੈ,
ਐਵਰੇਜ ਇੱਕ ਦੇ ਇਹਦੇ ਮੇਰੇ ਹਿਸਾਬ ਨਾਲ ਇਹ ਸਿਲੰਡਰ ਇਹਦਾ ਘੱਟੋ ਘੱਟ 600 ਕਿਲੋਮੀਟਰ ਚੱਲਦਾ, 627 ਦੀ ਐਵਰੇਜ, 27 ਦੀ ਐਵਰੇਜ।
ਇੱਕ ਸਿਲੰਡਰ 600 ਕਿਲੋਮੀਟਰ। ਬੱਲੇ ਬੱਲੇ ਬੱਲੇ, ਬਹੁਤ ਹੀ ਸੋਹਣੀ ਗੱਡੀ ਆ। ਜਿਹੜੇ ਮੇਰੇ ਭਰਾ ਨੇ ਵਧੀਆ ਐਵਰੇਜ ਵਾਲੀ ਗੱਡੀ ਦੇਖਣੀ ਆ ਤੇ ਬਜਟ ਹੈਗਾ ਵਾ ਘੱਟ, ਤਾਂ ਗੱਡੀ ਤੁਹਾਡੇ ਮੂਹਰੇ ਖੜੀ ਆ, ਡੈਟਸਨ ਗੋ। ਤੇ ਨੈਕਸਟ ਗੱਡੀ ਆ ਜਾਂਦੀ ਆਪਣੀ।
2012 ਸਵਿਫਟ, ਫੁੱਲ ਡਿਮਾਂਡ ਆ ਜਿਹਦੀ ਮਾਰਕੀਟ ਦੇ ਵਿੱਚ।
ਠੀਕ ਹੈ, ਬਹੁਤ।
ਠੀਕ ਹੈ ਜੀ, VDI model, alloy tyre 70,000 ਰੁਪਏ ਲੱਗੇ ਕਾਰ ਨੂੰ।
ਹਾਂ, ਅਲਾਏ ਟਾਇਰ ਚੈੱਕ ਕਰੋ, ਬਹੁਤ ਹੀ ਸੋਹਣੇ ਲੱਗੇ ਹੋਏ ਆ।
ਦੇਖੋ ਕਾਰ ਦੇ ਅਲੋਏ,
ਕੰਡੀਸ਼ਨ ਅੰਦਰੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਚੱਲੀ ਕਿੰਨੀ ਹੋਈ ਆ ਇਹ?
ਚੱਲੀ 70-75 ਹਜ਼ਾਰ ਚੱਲੀ ਹੈ ਜੀ ਓਰੀਜਨਲ।
70 75।
ਹਾਂਜੀ ਹਾਂਜੀ ਹਾਂਜੀ,
ਤੇ ਸੀਟ ਕਵਰ ਵਗੈਰਾ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ।
ਸਾਰੇ ਸੀਟ ਕਵਰ ਨਵੇਂ, ਅਲੋਏ ਟਾਇਰ ਲੱਗੇ, ਪੂਰਾ ਚਲਾਵਾ ਵਧੀਆ ਹੈ, ਏਸੀ, ਹੀਟਰ, ਹਰ ਚੀਜ਼ ਵਰਕਿੰਗ ਚ, ਇੰਜਨ ਗੇਅਰ ਦੀ ਗਰੰਟੀ,
ਚਾਲ ਚਲਾਵਾ ਵਧੀਆ, ਮੇਨਟੇਨੈਂਸ ਦੀ ਤਾਂ ਇਹਦੀ ਕੋਈ ਗੱਲਬਾਤ ਹੀ ਨਹੀਂ ਹੈ।
ਫੁੱਲ ਗਰੰਟੀ ਹੈ ਜੀ। ਇਹ ਤਾਂ ਹੁੰਦਾ ਹੀ ਨਹੀਂ ਕੁਛ। ਜਿਵੇਂ ਬਾਜ਼ਾਰ 'ਚ ਇਹ ਤਾਂ ਸਕੂਟਰ ਦਾ ਸਮਾਨ ਮਿਲਦਾ ਨਾ ਸਸਤਾ, ਉਵੇਂ ਸਵਿਫਟ ਦਾ ਸਮਾਨ ਸਸਤਾ, ਹਰ ਚੀਜ਼ ਸਸਤੀ ਹੈ ਇਹਦੀ।
ਸਾਰਾ ਸਹੀ ਗੱਲ ਆ। ਸਪਲੈਂਡਰ ਦੀਆਂ ਚੀਜ਼ਾਂ ਮਿਲ ਜਾਂਦੀਆਂ ਨਾ, ਬਸ ਉਹੀ ਚੀਜ਼ ਆ।
ਬਸ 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 ਬਸ, ਉਹੀ ਚੀਜ਼ ਹੈ ਜੀ। ਇਹ ਰੇਟ ਦਾ ਵੈਸੇ ਸਾਡੀ ਡਿਮਾਂਡ ਹੈਗੀ 380 ਦੀ, ਇਹ 3.5 ਲੱਖ ਦੀ ਕਰ ਦੇ ਦਾਂਗੇ ਆਪਾਂ, 3,50,000 ਸਵਿਫਟ 12।
ਤੇ ਇਹਦਾ ਰੇਟ? 3,50,000। ਮਾਡਲ 12 ਮਾਡਲ, 3,50,000, ਸਿਲਵਰ ਕਲਰ।
ਇੱਕ ਤੁਹਾਨੂੰ ਹੋਰ ਤੋਹਫਾ ਦਿਖਾਣਾ ਵਾ ਇਸ ਤੋਂ ਬਾਅਦ, ਇਹੀ ਰੇਟ 'ਚ ਤੁਹਾਨੂੰ ਉੱਚੀ ਕਾਰ ਦੇਣੀ ਹੈ ਆਪਾਂ,
ਵੀਡੀਓ ਦੇ ਐਂਡ ਤੱਕ ਮੈਂ ਕਿਹਾ ਨਾ ਵੀ ਬਣੇ ਰਹੋ।
ਬਣੇ ਰਹਿਣਾ ਬਸ।
ਰੇਟਸ?
ਰੇਟਸ 2014 ਦਸੰਬਰ ਦੀ ਕਾਰ, 15 'ਚ ਨਿਕਲੀ ਹੈ, ਪਹਿਲੇ ਨਾਮ ਦੀ, ਫੁੱਲ ਇੰਸ਼ੋਰੈਂਸ, 57,000 ਚੱਲੀ, ਮੈਨੇਜਰ ਦੀ ਕਾਰ ਆ ਬੈਂਕ ਦੇ, ਤੇ 57,000 ਚੱਲੀ ਦੀ ਗਰੰਟੀ ਲਿਖ ਕੇ ਦੇਵਾਂਗੇ, ਸਿਲਵਰ ਕਲਰ ਹੈ।
ਹਾਂ, ਠੀਕ ਹੈ, ਓਕੇ। ਹਾਂ, ਠੀਕ ਹੈ। 57,000 ਪੱਕਾ? ਠੀਕ ਹੈ। ਹਾਂ
ਇਹ ਕਾਰ ਤੁਹਾਨੂੰ ਦੇ ਦਾਂਗੇ ਸਿਰਫ, ਸਾਡੀ ਡਿਮਾਂਡ ਹੈਗੀ 385 ਦੀ, 3.5 ਦੀ ਕਾਰ ਦੇ ਦਾਂਗੇ।
ਹਾਂ,
ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਟਰਾਂਸਫਰ ਫ੍ਰੀ ਦੇਵਾਂਗੇ ਕਰਕੇ।
3,50,000। ਆ ਲਓ ਜੀ, ਚੱਕੋ ਤੋਹਫਾ। ਜਿਹੜਾ ਆਪਣਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਵੀਡੀਓ ਲਾਈਕ ਕਰਕੇ ਆਊਗਾ, ਦੇਖੋ ਹੁੰਦਾ ਕੁਛ ਨਹੀਂ ਹੁੰਦਾ, ਮਾਨਤਾ ਨਹੀਂ ਆ ਥੋੜਾ ਬਹੁਤਾ ਵੀ ਤੁਹਾਡੇ ਲਈ ਇੰਨੀ ਮਿਹਨਤ ਕਰਦੇ ਆ ਆਪਾਂ, ਇੰਨਾ ਕੁ ਤਾਂ ਬਣਦਾ ਹੀ ਆ ਹਨਾ।
ਬਸ।
ਤੁਹਾਡਾ ਕਿਹੜਾ ਕੋਈ ਪੈਸਾ ਲੱਗ ਰਿਹਾ, ਆਪਾਂ ਤੁਹਾਨੂੰ ਵਧੀਆ ਵਧੀਆ ਡੀਲਾਂ ਲੈ ਕੇ ਦਿਖਾਣ ਆਉਂਦੇ ਆ। ਤੇ ਰੇਟ ਇਹਦਾ ਤੁਸੀਂ ਸੁਣ ਲਿਆ,
ਇਹ ਤੇ ਲੋਨ ਵੀ ਕਰਾ ਦਾਂਗੇ ਆਪਾਂ 3 ਲੱਖ ਰੁਪਏ ਦਾ।
50,000
40-50 ਹਜ਼ਾਰ ਰੁਪਏ ਲਿਆਓ ਤੇ ਕਾਰ ਲੈ ਜਾਓ,
ਬਾਈ ਜੀ, ਸਿਰਫ 40-50,000 ਲੈ ਕੇ ਆਣਾ। ਬਾਕੀ ਜੇ ਉੱਚੇ ਮਾਡਲ ਦੀਆਂ ਗੱਡੀਆਂ ਵਾ, ਜੇਬ 'ਚ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਸਟੇਟਮੈਂਟ।
ਪੈਨ ਕਾਰਡ, ਬੈਂਕ ਸਟੇਟਮੈਂਟ ਲੈ ਕੇ ਆਣੀ ਨਾਲ।
ਤੇ ਨੈਕਸਟ ਆ ਜਾਂਦੀ ਆਪਣੀ।
ਇਹ ਹੈ ਜੀ i20, 2012 ਮਾਡਲ ਕਾਰ ਆ, ਫਸਟ ਓਨਰ।
ਠੀਕ ਹੈ।
ਇਹ ਵੀ ਲੱਖ ਦੇ ਅੰਡਰ ਚੱਲੀ ਆ, 90,000 ਚੱਲੀ ਹੋਊਗੀ ਆਈਡੀਆ ਕਾਰ ਇਹ।
ਹਾਂ,
ਇਹ ਮੈਗਨਾ ਮਾਡਲ ਆ, ਲਾਈਟਰ ਲੱਗੇ ਹੋਏ ਕਾਰ ਨੂੰ।
ਓਕੇ।
ਇਹ ਕਾਰ ਸਾਡੀ ਆਸਕਿੰਗ ਹੈਗੀ ਹੈ ਜੀ 2,80,000 ਰੁਪਏ ਦੀ, ਬਾਕੀ ਮੌਕੇ ਤੇ ਹੈ ਜੀ।
ਤੁਹਾਨੂੰ 10-5 ਹਜ਼ਾਰ ਰੁਪਏ ਮਾਨ ਵੀ ਕਰ ਦਾਂਗੇ ਇਹ ਚੋਂ।
ਹੁਣੀ ਕਰ ਦੋ।
ਕਰਤਾ।
ਕਰਤਾ।
ਵਾਹ, ਜਿਹੜਾ ਸ਼ੇਅਰ ਕਰੂਗਾ ਉਹਨੂੰ ਮਾਨ ਕਰਤਾ ਸਮਝ ਲਓ। ਜਦੋਂ ਉਹਨੇ ਬਟਨ ਦਬਾਣਾ, ਸਮਝ ਲਓ ਉਹਦੇ ਪੈਸੇ ਉਹਦੇ ਖਾਤੇ 'ਚ ਆ ਗਏ। ਹੋਰ ਦੱਸੋ। ਡੀਜ਼ਲ ਜੀ।
ਡੀਜ਼ਲ ਦੇ ਵਿੱਚ ਆ ਜਾਂਦੀ ਹੈ ਨਾ। ਐਵਰੇਜ ਕਿੰਨੀ ਕੱਢ ਦਿੰਦੀ ਹੈ?
ਐਵਰੇਜ ਇਹਦੀ ਬਸ 2 ਲੀਟਰ 'ਚ 50 ਦੀ,
2 ਲੀਟਰ ਚ 50 ਦੀ।
1 ਲੀਟਰ 'ਚ 25 ਦੀ।
ਗੱਲਾਂ ਬਾਈ ਦੀਆਂ ਨੋਟ ਕਰੀ ਜਾਇਓ। ਨੈਕਸਟ ਆ ਜਾਂਦੀ ਐਰਟੀਗਾ।
ਆਰਟਿਕਾ ਆ ਗਈ ਜੀ ਹਾਈਬ੍ਰਿਡ 16 ਮਾਡਲ।
ਹਾਂ,
16 ਮਾਡਲ ਲਾਸਟ ਦੀ ਕਾਰ ਹੈ।
ਠੀਕ ਹੈ।
ਓਨਰ ਸੈਕਿੰਡ ਹੈ, ਇੰਸ਼ੋਰੈਂਸ ਫੁੱਲ ਹੈ ਤੇ 1,10,000 ਚੱਲੀ ਹੈ ਜੀ।
ਠੀਕ ਹੈ।
ਜੈਨੂਅਨ ਕਾਰ, ਅਲਾਈ ਟਾਇਰ ਐਕਸਟਰਾ ਲੱਗੇ ਹੋਏ ਆ, ਹਾਈਬ੍ਰਿਡ ਮਾਡਲ ਹੈ, ਸੀਟ ਕਵਰ ਐਕਸਟਰਾ, ਇੰਟੀਰੀਅਰ ਦੀ ਪੂਰੀ ਨਵੀਂ।
ਹੂੰ ਹੂੰ ਮੈਨੂੰ ਇੱਕ ਚੀਜ਼ ਦੱਸੋ, ਹਾਈਬ੍ਰਿਡ ਦਾ ਜੇ ਆਪਾਂ ਦੱਸਣਾ ਹੋਵੇ ਵਿਊਅਰਸ ਨੂੰ ਕੀ?
ਹਾਈਬ੍ਰਿਡ ਇਦਾਂ ਹੁੰਦਾ ਜਿਵੇਂ ਆਪਾਂ ਕਿਸੇ ਰਸਤੇ 'ਤੇ ਖੜ ਕੇ, ਲਾਈਟਾਂ ਤੇ ਖੜ ਗਏ, ਗੱਡੀ ਤੇ ਆਪਾਂ ਕਲਚ ਗੇਅਰ ਨਿਊਟਰਲ ਕਰਕੇ ਜੋ ਕਲੱਚ ਛੱਡਾਂਗੇ ਨਾ, ਗੱਡੀ ਆਪੇ ਬੰਦ ਹੋ ਜਾਣੀ ਹੈ।
ਹਾਂ, ਇੰਜਨ ਦੇ ਵਿੱਚ ਮਤਲਬ ਕਿ ਇਹ ਫੀਚਰ ਹੁੰਦਾ ਵਾ ਨਾ।
ਇੰਜਨ, ਹਾਂਜੀ ਹਾਂਜੀ ਹਾਂਜੀ, ਆਪੇ ਆਟੋਮੈਟਿਕਲੀ ਫੀਚਰ ਹੁੰਦਾ ਇਹਦੇ ਵਿੱਚ, ਆਪੇ ਗੱਡੀ ਬੰਦ ਹੋ ਜਾਣੀ ਆ।
ਠੀਕ ਹੈ।
ਉਸ ਤੋਂ ਬਾਅਦ ਕਲੱਚ ਦੱਬਾਂਗੇ, ਆਪੇ ਸਟਾਰਟ ਹੋ ਜਾਣੀ। ਐਵਰੇਜ ਬਹੁਤ ਹੁੰਦੀ ਹੈ, 25 ਪਲੱਸ ਦੀ ਐਵਰੇਜ ਹੁੰਦੀ ਹੈ ਜੀ ਇਹਦੀ ਆਰਟਿਕਾ ਦੀ।
ਐਰਟੀਗਾ ਦੀ 25 ਪਲੱਸ ਟਰਾਈ ਲੈ ਕੇ ਚੱਲ ਜਾਵੇ ਬੰਦਾ।
ਹਾਂਜੀ, ਬਹੁਤ ਐਵਰੇਜ ਆ। ਹਾਂਜੀ ਹਾਂਜੀ ਹਾਂਜੀ, ਪੂਰੀ ਟਰਾਈ ਲਓ, ਮੈਂ ਕਹਿੰਦਾ ਚੰਡੀਗੜ੍ਹ ਤੱਕ ਘੁੰਮ ਕੇ ਆਓ। ਹੋਰ ਦੱਸੋ।
ਨੈਕਸਟ ਆ ਜਾਂਦੀ ਆਪਣੀ ਸਿਲਵਰ ਬਰੀਜ਼ਾ।
ਬਰੀਜ਼ਾ ਆ ਗਈ ਤੁਹਾਡੀ 19 ਮਾਡਲ, ZDI model, first owner car ਆ ਜੀ।
ਠੀਕ ਹੈ,
77,000 ਓਰੀਜਨਲ ਚੱਲੀ ਆ, ਕਾਰ ਦੀ ਗਰੰਟੀ, engine, gear, body line, tyre, ਹਰ ਚੀਜ਼ ਦੀ ਗਰੰਟੀ।
ਠੀਕ ਹੈ।
ਨਵੀਂ ਕਾਰ, ਅੰਦਰੋਂ ਦੇਖੋ ਪੂਰੀ।
ਕਾਰ ਦੀ ਅੰਦਰੋਂ ਵੀ ਕੰਡੀਸ਼ਨ ਪੂਰੀ ਸਾਫ਼ ਸੁਥਰੀ ਪਈ ਹੈ।
ਬਾਜ਼ਾਰ ਰੇਟ ਮੰਗਦੇ 9.25, ਅਸੀਂ ਵੀ ਮੰਗਦੇ 9.25, ਦੇ ਦਾਂਗੇ 8,65,000 ਰੁਪਏ ਚ ਕਾਰ ਤੁਹਾਨੂੰ।
ਪਰ 8,65,000,
8 ਲੱਖ ਦਾ ਲੋਨ ਕਰਾ ਦਾਂਗੇ, ਵਧੀਆ ਸਿਬਲ ਹੋਊਗਾ ਤਾਂ।
50,000 ਲਿਆਣਾ, 50-60 ਹਜ਼ਾਰ।
50, 60, 65 ਜਿੰਨਾ ਲੈਣਾ ਲਿਆਓ, ਲੱਖ ਦੇ ਅੰਡਰ ਲਿਆਓ ਪੈਸੇ ਤੇ ਕਾਰ ਲੈ ਜਾਓ ਬਸ ਤੁਸੀਂ।
ਵੈਸੇ ਜਿਹੜੇ ਭਰਾ ਆਪਣੇ ਪਿੰਡਾਂ ਤੋਂ ਭਾਈ ਦੂਰ ਦੂਰ ਦੇਖਦੇ ਵੀਡੀਓ, ਮੈਂ ਇਹ ਕਹਿਣਾ ਵਾ ਵੀ ਜੇ ਬੰਦਾ ਆਪਣੀ ਵੀਡੀਓ ਦੇਖ ਕੇ ਆਈ ਗਿਆ ਨਾ, ਭਰਾਵਾਂ ਦਾ ਮਾਣ ਤਾਣ ਪੂਰਾ ਕਰਨਾ।
ਜਿੱਥੋਂ ਮਰਜ਼ੀ ਆਣ ਜੀ, ਜੋ ਗੱਲ ਕਵਾਂਗੇ ਉਹਦਾ ਮਾਣ ਪੂਰਾ ਕਰਾਂਗੇ। ਦੁੱਧ 'ਚ ਪੱਤੀ, ਚਾਹ, ਕੌਫੀ ਜੋ ਕਹੋਗੇ, ਨਾਸ਼ਤਾ, ਲੰਚ, ਡਿਨਰ ਹਰ ਚੀਜ਼ ਕਰਾ ਕੇ ਭੇਜਾਂਗੇ।
ਹਾਂ, ਠੀਕ ਹੈ, ਉਹ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਕਲਚਰ ਹੈ ਸਾਡਾ।
ਇਹ ਸਾਡੇ ਪੰਜਾਬ ਦੇ ਵਿੱਚ ਦੇਖੋ, ਜੇ ਸੇਵਾ ਹੀ ਜੇ ਸਾਡਾ ਇਹ ਸੇਵਾ ਹੀ ਨਾ ਕੀਤੀ ਤੇ ਸਾਡੇ ਵੀ ਪੰਜਾਬ 'ਚ ਰਹਿਣ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ। ਨੈਕਸਟ ਆਂਦੀ ਲਾਲ ਪਰੀ।
ਲਾਲ ਪਰੀ ਮੈਦਾਨ ਖੜੀ, ਠੀਕ ਹੈ ਜੀ।
ਹਾਂ, ਤੇ ਇਹਦੀ ਡਿਟੇਲ?
ਇਹ ਹੈਗੀ 2017 ZDI plus, ਫਸਟ ਓਨਰ ਕਾਰ ਹੈ ਜੀ।
ਠੀਕ ਹੈ। ਹੂੰ ਹੂੰ ਹੂੰ
ਛੋਟਾ ਨੰਬਰ ਲੱਗਾ, ਸੀਟ ਕਵਰ ਨਵੇਂ, 87 88 ਹਜ਼ਾਰ ਚੱਲੀ ਹੈ ਜੀ ਤੇ ਹਰ ਚੀਜ਼ ਇਹਦੀ ਕੰਪਨੀ ਰਿਕਾਰਡ ਨਾਲ ਚੱਲੀ ਜਿੰਨੀ ਵੀ ਚੱਲੀ ਹੈ ਜੀ।
ਨੰਬਰ ਵੀ ਛੋਟਾ ਨਾ, 0043।
ਨੰਬਰ ਛੋਟਾ, VIP, 50,000 ਦਾ ਨੰਬਰ ਨਾਲ ਫ੍ਰੀ।
ਠੀਕ ਹੈ।
ਬਾਜ਼ਾਰ ਦਾ ਰੇਟ ਆ 8 775, ਸਾਡੇ ਕੋਲੋਂ 7.25 ਲੱਖ, 7,25,000, 6.5 ਲੱਖ ਦਾ ਲੋਨ ਕਰਾ ਦਾਂਗੇ ਜੀ।
7,25,000। ਮਾਡਲ ਕਿੰਨਾ ਦੱਸਿਆ ਸੀ?
2017 ZDI plus, top model, dual tone
Dual tone ਦੇ ਵਿੱਚ ਆ ਜਾਂਦਾ, ਬਲੈਕ ਪਲੱਸ Time ਦੀ ਟਰਾਨੋ।
red. ਟਰੈਨੋ ਆ ਗਈ ਜੀ, 2013 ਮਾਡਲ, ਦਸੰਬਰ ਦੀ ਕਾਰ ਆ, 14 ਚ ਨਿਕਲੀ ਹੈ।
ਭਾਜੀ, ਇਹ SUV ਦੇ ਵਿੱਚ ਝੋਟਾ ਵਾ ਤੇ ਰੇਟ ਨਾ ਇਹਦਾ ਐਨ ਪੂਰਾ ਨਿਆਰੇ ਵਾਲਾ ਦੇ ਦਿਓ।
ਇੱਕੋ ਹੀ ਰੇਟ ਦਊਂਗਾ ਬਸ,
ਹਾਂ, ਚਲੋ ਠੀਕ ਹੈ, ਨੈਗੋਸ਼ੀਏਬਲ ਨਹੀਂ ਕਰਨਾ, ਬਟ ਰੇਟ ਸੋਹਣਾ ਦੇ ਦਿਓ।
ਬਸ ਇੱਕੋ ਹੀ ਰੇਟ ਦੇਣਾ ਤੁਹਾਨੂੰ। 3.5 ਲੱਖ ਦੀ ਕਾਰ ਦੇ ਦਾਂਗੇ, ਲੈ ਜਾਓ, ਲੈ ਜਾਓ।
3.5 ਲੱਖ। ਡਿਟੇਲ ਦੱਸੋ।
ਡਿਟੇਲ, ਸੈਕਿੰਡ ਓਨਰ, ਨਵੀਂ ਕਾਰ, ਨਵੇਂ tyre, seat cover, interior, touch player, back camera ਸਾਰਾ ਕੁਝ ਲੱਗਾ।
ਸਾਰਾ ਕੁਝ ਲੱਗਿਆ ਹੋਇਆ ਵਾ, ਅੰਦਰੋਂ ਦੀ ਕੰਡੀਸ਼ਨ ਚੈੱਕ ਕਰ ਲਓ। ਬਾਕੀ ਚਾਲ ਚਲਾਵਾ ਵਧੀਆ, ਬੋਡੀ ਲਾਈਨ ਓਕੇ ਆ ਪੂਰੀ।
ਉਹ ਤੁਹਾਨੂੰ ਪਤਾ ਹੀ ਹੈ ਜੀ, ਬੋਡੀ ਲਾਈਨ ਦੀ ਹਰ ਚੀਜ਼ ਦੀ ਗਾਰੰਟੀ ਜੀ।
ਬਾਕੀ ਕੰਡੀਸ਼ਨ ਅੰਦਰੋਂ ਹੀ ਚੈੱਕ ਕਰ ਰਹੇ ਹੋ। 3.5 ਲੱਖ ਰੁਪਈਆ। ਲੋਨ, ਜੇ ਲੋਨ ਦੀ ਗੱਲ ਕਰੀਏ?
ਲੋਨ ਵੀ ਕਰਾ ਦਾਂਗੇ,
ਕਰਾ ਦੋਗੇ?
ਵਿਦ ਕੋਟਿੰਗ ਕਰਾ ਦਾਂਗੇ ਤੁਹਾਨੂੰ ਜੀ। ਆ ਸਾਡੇ ਭਾਈ ਸਾਹਿਬ ਖੜੇ ਨੇ, ਇਹਨਾਂ ਨੂੰ ਦਿਖਾਓ, ਇਹ ਸਾਡੇ ਮਿੰਨੀ ਪੁਜਾਰਾ ਜੀ ਨੇ।
ਅੱਛਾ ਜੀ।
ਤੇ ਇਹ ਕੋਟਿੰਗ ਦਾ ਕੰਮ ਆ ਇਹਨਾਂ ਦਾ, ਨਵਾਂ ਸ਼ੁਰੂ ਕੀਤਾ ਕੰਮ, ਵੈਸੇ ਬਹੁਤ ਪੁਰਾਣਾ ਕੰਮ ਆ ਇਹਨਾਂ ਦਾ।
ਠੀਕ ਹੈ।
ਇਹਨਾਂ ਨੇ ਹੁਣ ਸਾਡੇ ਕੋਲ ਆ ਕੇ ਇੱਥੇ ਨਵਾਂ ਸ਼ੁਰੂ ਕੀਤਾ ਵਾ ਕੰਮ।
ਹਾਂ ਹਾਂ ਹਾਂ
ਇਹ ਕਹਿੰਦੇ ਅਸੀਂ ਕੋਟਿੰਗ ਫ੍ਰੀ ਕਰਕੇ ਦੇਵਾਂਗੇ, ਕੋਈ ਵੀ ਤੁਹਾਡੇ ਕੋਲ ਕਾਰ ਲੈ ਕੇ ਜਾਊਗਾ ਤਾਂ।
ਠੀਕ ਹੈ, ਕੋਟਿੰਗ ਫ੍ਰੀ ਹੈ।
ਹਾਂਜੀ, ਕੋਟਿੰਗ ਫ੍ਰੀ ਕਰਕੇ ਦੇਵਾਂਗੇ। ਹੋਰ ਦੱਸੋ।
ਲਓ ਵੀ, ਇੱਕ ਹੋਰ ਤੋਹਫਾ ਚੱਕੋ ਵੀ ਜਿਹੜੀ ਵੀ ਕਾਰ ਭਾਈ ਹੋਣਾ ਤੋਂ ਲਓਗੇ, ਕੋਟਿੰਗ ਤੁਹਾਨੂੰ ਫ੍ਰੀ ਮਿਲੂਗੀ।
ਕੋਟਿੰਗ ਦੇ ਵੈਸੇ ਬੜੇ ਬਾਜ਼ਾਰ ਕੋਟਿੰਗ ਨੂੰ ਡਿਟੇਲਿੰਗ ਕਹਿ ਕੇ ਨਾ 10,000 ਰੁਪਏ ਲੈਂਦੇ ਇੱਕ ਕਾਰ ਦਾ, ਉਹ ਤੁਹਾਨੂੰ ਫ੍ਰੀ ਕਰਕੇ ਦੇਵਾਂਗੇ ਅਸੀਂ,
ਮਤਲਬ ਕਿ ਜਿੰਨੀਆਂ ਗੱਡੀਆਂ ਆਪਾਂ ਦਿਖਾ ਰਹੇ ਹਾਂ, ਚਮਕਾ ਕੇ ਦੇਣੀਆਂ ਪੂਰੀਆਂ
ਚਮਕਾ ਕੇ ਐ ਪੂਰੀ ਲਿਸ਼ਕਾ ਕੇ, ਜਿਵੇਂ ਪਾਰਲਰ ਤੋਂ ਕੁੜੀ ਤਿਆਰ ਹੋ ਕੇ ਆਂਦੀ ਹੈ ਨਾ ਵਿਆਹ ਵਾਸਤੇ, ਉਵੇਂ ਹੀ ਤੁਹਾਨੂੰ ਤਿਆਰ ਕਰਕੇ ਭੇਜਾਂਗੇ ਕਾਰ ਨੂੰ।
ਵੀ, ਮਤਲਬ ਕਿ ਘਰੇ ਆਪਾਂ ਗੱਡੀਆਂ।
ਹੋਰ ਦੱਸੋ ਜੀ।
ਠੀਕ ਹੈ ਜੀ, ਬਹੁਤ ਸੋਹਣੀ।
ਫੁੱਲ ਲਾ ਕੇ, ਰੀਬਨ ਬੰਨ ਕੇ।
ਇਹ ਮਾਡਲ ਕਿੰਨਾ ਸੀਗਾ?
13 ਮਾਡਲ ਦਸੰਬਰ ਦੀ,
13 ਮਾਡਲ। ਬਾਈ ਜੀ, 13 ਮਾਡਲ ਦਾ ਰੇਟ ਦੱਸਿਆ 3.5 ਲੱਖ ਰੁਪਿਆ। ਰੇਟ ਵੀ ਧਿਆਨ ਨਾਲ ਸੁਣੀ ਜਾਏ।
3 ਲੱਖ ਰੁਪਏ ਦਾ ਲੋਨ ਉਹ ਵੀ ਕਰਵਾ ਦਾਂਗੇ, ਲੋਨ ਵੀ ਕਰਵਾ ਦਾਂਗੇ।
3 ਲੱਖ ਦਾ ਲੋਨ ਵੀ ਹੋ ਜੂ।
ਹੋਰ ਦੱਸੋ।
50,000 ਵੀਰੇ, ਉਹ 50,000।
ਆਜੋ, ਝੋਟਾ ਆ ਗਿਆ ਜੀ, ਨੀਲਾ ਘੋੜਾ ਬਾਂਕਾ ਜੋੜਾ।
ਝੋਟਾ ਕਾਲੇ ਤੋਂ ਨੀਲਾ ਹੋ ਗਿਆ। ਹਾਂ, ਇਹ ਡਿਟੇਲ ਕੀ ਹੈ ਇਹਦੀ?
ਇਹ ਡਿਟੇਲ ਹੈ, 4x2 ਕਾਰ ਹੈ, 12 ਮਾਡਲ ਹੈ, ਆਟੋਮੈਟਿਕ ਹੈ, ਦਸੰਬਰ ਦੀ ਕਾਰ ਹੈ ਵੀ, 13 ਚ ਡੇਟ ਆਫ ਪਰਚੇਜ਼ ਹੈ, 1,27,000 ਚੱਲੀ ਹੈ, ਜੈਨੂਅਨ ਬ੍ਰੈਂਡ ਨਿਊ ਕਾਰ, ਹਰ ਚੀਜ਼ ਦੀ ਗਰੰਟੀ, ਟਾਇਰ ਨਵੇਂ ਲੈਜੈਂਡਰ ਵਾਲੇ ਲਾਏ ਲੱਗੇ ਹੋਏ।
ਠੀਕ ਹੈ। ਠੀਕ ਹੈ। ਮਾਰਕੀਟ ਕੀ ਕਹਿੰਦੀ ਹੈ?
ਮਾਰਕੀਟ ਇਹਦੀ ਹੈਗੀ 12 ਲੱਖ ਰੁਪਏ ਦੀ ਜੀ, ਤੁਹਾਨੂੰ ਦਵਾਂਗੇ 2 ਲੱਖ ਲੈਸ, 10 ਲੱਖ ਰੁਪਏ ਦੀ।
ਠੀਕ ਹੈ, ਆਪਾਂ 2 ਲੱਖ ਲੈਸ, 10 ਲੱਖ ਦੀ ਗੱਡੀ। ਮਾਡਲ ਕਿੰਨਾ ਸੀਗਾ?
ਫੋਰਚੂਨਰ ਦਸੰਬਰ 13, ਦਸੰਬਰ 12 ਨਿਕਲੀ, ਡੇਟ ਆਫ ਪਰਚੇਜ਼ ਹੈ 13 ਵਾ।
12/13।
ਹਾਂਜੀ, 13 ਚ ਨਿਕਲੀ ਆ, ਉਹ ਦੇਖੋ ਸਟicker ਲੱਗਾ ਸਾਹਮਣੇ।
ਹਾਂ, ਸਟੀਕਰ ਲੱਗਿਆ ਵਾ, 2013 ਦੇ ਵਿੱਚ ਆ। ਤੇ ਚੈੱਕ ਕਰ ਲਓ ਇੱਕ ਵਾਰੀ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਗੱਡੀ ਆ, ਅਲੋਏ ਟਾਇਰ ਵਗੈਰਾ ਲੱਗੇ ਹੋਏ ਆ ਤੇ ਬਹੁਤ ਹੀ ਸੋਹਣਾ ਰੇਟ ਹੈ। ਲੋਨ ਇੱਥੇ ਵੀ ਹੋ ਜਾਊਗਾ, 8 ਲੱਖ ਦਾ ਲੋਨ ਵੀ ਹੋ ਜੂ।
ਲੋਨ ਤੇ 8 ਲੱਖ ਦਾ ਕਰਾ ਦਾਂਗੇ ਜੀ।
ਲਓ ਜੀ, ਚੱਕੋ। ਨੈਕਸਟ ਆ ਜਾਂਦੀ ਆਪਣੀ ਰੈੱਡ ਕਲਰ।
ਥਾਰ, ਦਿਲਾਂ ਦੀ ਧੜਕਣ ਥਾਰ।
ਹਾਂ, ਤੇ ਇਹਦੀ ਡਿਟੇਲ ਕੀ ਹੈ?
ਡਿਟੇਲ ਵੀਰ ਜੀ 48,000 ਚੱਲੀ ਹੈ, 4x4 manual.
ਓਕੇ, 4x4 ਹੈ ਇਹ, ਹਨਾ?
ਹਾਂਜੀ, ਮੈਨੂਅਲ, 21 ਮਾਡਲ ਕਾਰ ਹੈ ਜੀ।
2021, 4x4 manual ਆ।
ਇਹ ਨੰਬਰ ਪਲੇਟ ਤਾਂ ਲਾਈ ਹੋਈ ਹੈ, ਇਹਨੂੰ 0004 ਨੰਬਰ ਲੱਗਾ ਵਾ, ਉਹ ਪਾਰਟੀ ਨੇ ਨੰਬਰ ਲਾਣਾ ਜੀ, ਦੂਜਾ ਤੁਹਾਨੂੰ ਨੰਬਰ ਲਾ ਕੇ ਦੇਵਾਂਗੇ ਜੀ ਆਪਾਂ।
ਓਕੇ।
ਫਸਟ ਓਨਰ ਕਾਰ ਹੈ, 48,000 ਜੈਨੂਅਨ ਚੱਲੀ ਆ। ਇਹ ਹੈਗੀ ਆ ਦੂਸਰੀ ਸੌਫਟ ਟੌਪ ਵਾਲੀ ਇਹ। ਹਾਂ, ਉਹ ਇਹਦੀ ਛੱਤ ਓਪਨ ਹੋ ਜਾਂਦੀ ਹੈ।
ਕਿੱਦਾਂ ਮਤਲਬ? ਓਕੇ ਓਕੇ ਓਕੇ, ਛੱਤ ਓਪਨ ਹੋ ਜਾਂਦੀ ਹੈ। ਇੱਕ ਵਾਰੀ ਛੱਤ ਵੀ ਚੈੱਕ ਕਰਵਾ ਦਿਓ।
ਟਾਇਰ ਬਿਲਕੁਲ ਨਵੇਂ ਲਾਏ, ਬਿਲਕੁਲ ਨਵੇਂ, ਕੰਪਨੀ ਰਿਕਾਰਡ ਨਾਲ ਚੱਲੀ ਜਿੰਨੀ ਵੀ ਚੱਲੀ ਹੈ ਜੀ। ਕਾਰ ਦਾ ਅਸੀਂ ਆਸਕਿੰਗ ਪ੍ਰਾਈਸ ਹੈ 13.5 ਲੱਖ ਰੁਪਈਆ, ਅਸੀਂ 1 ਲੱਖ ਰੁਪਏ ਲੈਸ ਦੇਵਾਂਗੇ, ਕੋਈ ਦੇ ਕੇ ਦਿਖਾ ਦੇ ਬਾਜ਼ਾਰ ਦੇ ਵਿੱਚ।
ਠੀਕ ਹੈ। 12.5 ਲੱਖ,
12.5 ਲੱਖ ਚ ਕਾਰ ਦੇ ਦਾਂਗੇ ਜੀ। ਹੋਰ ਦੱਸੋ।
ਪੱਕੀ ਗੱਲ ਆ ਨਾ ਭਾਜੀ?
ਗਰੰਟੀ 110% ਦੀ ਲਿਖ ਕੇ ਦੇਵਾਂਗੇ ਜੀ, 12.5 ਲੱਖ ਦੀ ਕਾਰ ਦੇਵਾਂਗੇ ਤੁਹਾਨੂੰ।
ਮਾਡਲ ਕਿੰਨਾ ਸੀਗਾ, ਦੁਬਾਰਾ ਦੱਸ ਦਿਓ ਬਾਈ ਜੀ।
2021 ਮਾਡਲ ਭਾਜੀ।
2021 ਮਾਡਲ ਦੀ ਗੱਲ ਹੋ ਰਹੀ ਆ ਥਾਰ ਦੀ। ਨੈਕਸਟ ਫੇਰ ਆ ਜਾਂਦੀ ਆ ਥਾਰ, ਗ੍ਰੇ ਕਲਰ, 22 ਮਾਡਲ ਆ ਇਹ।
ਇਹ ਵੀ ਥਾਰ ਆ ਗਈ, ਤੁਹਾਨੂੰ ਦੇਵਾਂਗੇ 22 ਮਾਡਲ ਥਾਰ, 22 ਮਾਡਲ ਥਾਰ, 4x4 ਆਟੋਮੈਟਿਕ।
ਠੀਕ ਹੈ, ਆਟੋਮੈਟਿਕ ਚ ਹੈ।
ਹਾਂਜੀ, ਜੈਨੂਨ 28,000 ਚੱਲੀ ਆ, ਦੂਸਰੇ ਨਾਮ ਦੀ ਆ, ਫੁੱਲ ਇੰਸ਼ੋਰੈਂਸ ਹੈ। ਇਹ ਬਲੈਕ ਦੇ ਕੇ ਲਈ ਸੀ ਬੰਦੇ ਨੇ 2 ਲੱਖ ਰੁਪਈਆ।
ਅੱਛਾ ਜੀ।
ਹਾਂਜੀ, NRI party ਜਿਨ੍ਹਾਂ ਦੀ ਕਾਰ ਆ।
ਹਾਂ, ਇਹਨਾਂ ਗੱਡੀਆਂ ਤੇ ਵੈਸੇ ਵੀ ਬਹੁਤ ਵੇਟਿੰਗ ਚੱਲਦੀ ਹੈ।
ਫੈਂਸੀ ਬਸ ਆਹ ਫੈਂਸੀ ਲਾਈਟਾਂ ਜੀ, ਆ ਗ੍ਰਿਲ, ਇਹ ਸਾਰੇ ਐਕਸਟਰਾ ਐਕਸਟਰਾ ਲੱਗਾ ਹੋਇਆ ਸਮਾਨ ਜੀ।
ਅੱਛਾ, ਇਹ ਸਾਰੀ ਉਹਨੇ ਐਕਸਟਰਾ ਲਵਾਈ ਹੋਈ ਆ।
ਹਾਂਜੀ,
ਇੱਕ ਵਾਰੀ ਬਾਹਰੋਂ ਦੀ ਤੁਹਾਨੂੰ ਚੈੱਕ ਕਰਵਾ ਦਈਏ ਲਾਈਟਾਂ ਇੱਕ ਵਾਰੀ ਇਹਦੇ ਤੇ।
Bumper to bumper original, bumper to bumper original the guarantee car the.
ਅੱਛਾ, bumper to bumper. NRI ਵੀਰ ਤਾਂ ਵੈਸੇ ਹੀ ਸਾਂਭ ਕੇ ਰੱਖਦੇ ਗੱਡੀਆਂ ਨੂੰ।
ਹਾਂਜੀ,
ਕੀ ਆ, ਲਾਈਟਾਂ ਹੋ ਗਈਆਂ, ਗ੍ਰਿਲ ਹੋ ਗਈ, ਆਫਟਰ ਮਾਰਕੀਟ ਲੱਗੀ ਹੋਈ ਆ। ਰੇਟ ਫੇਰ ਸੋਹਣੇ ਜਿਹਾ ਦੇ ਦਿਓ ਵੀ ਜਿਹਨੇ ਲੈਣੀ ਹੋਵੇ ਲੈ ਜਾਵੇ ਆ ਕੇ।
ਰੇਟ ਇਹਦਾ ਰੇਟ ਤੁਹਾਨੂੰ ਦੇ ਦਾਂਗੇ ਜੀ ਬਹੁਤ ਘੱਟ, 17.5 ਡਿਮਾਂਡ ਆਈ, ਤੁਹਾਨੂੰ ਦੇ ਦਾਂਗੇ 16.5 ਲੱਖ ਰੁਪਏ ਦੀ ਕਾਰ, 1 ਲੱਖ ਰੁਪਏ ਲੈਸ।
16.5 ਲੱਖ ਰੁਪਏ। ਲਓ ਜੀ, 16.5 ਲੱਖ ਦੇ ਵਿੱਚ ਤੁਹਾਨੂੰ ਇਹ ਮਿਲ ਜੂਗੀ।
ਇਹ ਆਪਣਾ ਮਨ ਹੀ ਆ ਅੱਜ ਕਾਰਾਂ ਵੇਚਣ ਦਾ ਬਸ।
ਸਹੀ ਗੱਲ ਆ।
ਆ ਗਿਆ ਜੀ ਘੋੜਾ, ਪੂਰਾ ਘੋੜਾ ਕਹੋ, ਝੋਟਾ ਕਹੋ, ਇਹਨੂੰ ਸਾਂਢ ਕਹੋ, ਜੋ ਮਰਜ਼ੀ ਕਹੋ।
ਝੋਟਾ। ਸਹੀ ਗੱਲ ਆ। ਆ ਜਿੰਨੀਆਂ ਗੱਡੀਆਂ ਇੱਥੇ ਤੁਹਾਨੂੰ ਖੜੀਆਂ ਦਿਖ ਰਹੀਆਂ ਨਾ, ਸਭ ਤੋਂ ਉੱਚਾ ਇਹੀ ਆ। ਸਹੀ ਗੱਲ ਆ ਵੀ ਨਾ ਦੇ ਕੇ।
ਜਿਹੜਾ ਇਹ ਤੇ ਬਹਿ ਗਿਆ ਸਮਝ ਲਓ ਮਹਾਰਾਜਾ ਦੀ ਫੀਲਿੰਗ ਆਣੀ ਹੈ ਇਹ ਤੇ ਬਹਿ ਕੇ।
ਸਹੀ ਗੱਲ ਆ, ਪੂਰਾ ਐਨ ਪੂਰਾ ਬੰਬ ਹੀ ਸਿਸਟਮ ਆ ਇਹ। ਇਹ ਕੀ ਭਾਜੀ, ਇਹਦੀ ਡਿਟੇਲ ਦੱਸੋ ਥੋੜੀ।
ਇਹ ਡਿਟੇਲ ਵੀਰ ਜੀ ਇਹ ਹੈਗਾ ਵਾ ਜੀ 2017, 18 ਚ ਨਿਕਲਿਆ ਹੋਇਆ ਵੀ ਦਸੰਬਰ ਦਾ ਹੀ ਹੈ।
ਠੀਕ ਹੈ, ਗੁਰਖਾ।
ਤੇ ਹਾਂਜੀ, ਗੁਰਖਾ 39,000 ਰੀਜਨਲ ਚੱਲਿਆ।
ਠੀਕ ਹੈ,
ਇਹ ਦੇਖੇ ਨਹੀਂ ਹੋਣਾ ਕਿਸੇ ਕੋਈ, CAR BAZAR ਵਾਲੇ ਵਿਚਾਰੇ ਬਹੁਤ ਬਹੁਤ ਰੇਅਰ ਵੇਚਦੇ ਆ।
ਬਹੁਤ ਰੇਅਰ।
ਉਹ ਕਹਿੰਦੇ ਵੀ ਸਾਡੇ ਤਾਂ ਭਾਈ ਹੱਥ ਖੜੇ ਹੋ ਜਾਂਦੇ ਆ, ਅਸੀਂ ਚਾਰ ਕਾਰਾਂ ਹੋਰ ਲੈ ਕੇ ਵੇਚ ਲਾਂਗੇ, ਸਾਡੇ ਵਰਗੇ ਕੋਈ ਸਮਝ ਆਉਂਦਾ ਵਾ ਇਹ।
ਬਾਕੀ ਇਹਦਾ ਮੈਂ ਅੰਦਰੋਂ ਦੀ ਇੰਟੀਰੀਅਰ ਵੀ ਚੈੱਕ ਕੀਤਾ ਸੀਗਾ, ਬੰਦੇ ਨੇ ਕਿੰਨਾ ਹਨਾ, ਕਿੰਨਾ ਕੁ ਪੈਸਾ ਲਾਇਆ ਹੈ ਨਾ ਭਾਜੀ, ਗੋਲੀਆਂ ਬੰਦੂਕਾਂ ਪਤਾ ਨਹੀਂ ਕੀ ਕੁਛ।
ਬਹੁਤ ਪੈਸਾ ਲਾਇਆ ਜੀ ਉੱਪਰ, ਬਹੁਤ ਪੈਸਾ ਲਾਇਆ ਜੀ, ਬਹੁਤ। ਇਹ ਬੜੇ ਬੜੇ ਸ਼ੌਕੀਨ ਬੰਦੇ ਆ ਜੀ, ਜਲੰਧਰ ਦੇ ਆਪਣੇ ਭਰਾ ਹੀ ਨੇ ਬਸ ਜਿਨ੍ਹਾਂ ਦੀ ਗੱਡੀ ਆ ਇਹ।
ਹਾਂ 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 ਹਾਂ।
ਬਸ ਇਹ ਤੋਹਫਾ ਹੀ ਆ ਬਸ ਇਹ।
ਤੇ ਤੋਹਫੇ ਵਾਲਾ ਰੇਟ ਦੇ ਦਿਓ ਫਿਰ।
ਰੇਟ ਤੁਹਾਨੂੰ ਪਿਛਲੀ ਵੀਡੀਓ ਦੱਸਿਆ ਸੀ ਮੇਰੇ ਹਿਸਾਬ ਨਾਲ 8 ਲੱਖ ਰੁਪਈਆ, ਹੁਣ 10 20,000 ਘਟਾ ਦਿੰਦੇ ਆ, 25,000 ਘਟਾਤਾ ਜੀ, 7.75 ਹੀ ਦੇ ਦਾਂਗੇ। ਹੋਰ ਦੱਸੋ, ਲੈ ਜਾਓ
7,75,000। ਲਓ ਬਾਈ ਜੀ, 7,75,000 ਦੇ ਵਿੱਚ ਇਹਦੀ।
ਘੋੜਾ।
ਹਾਂ, ਤੇ ਇਹਦੀ ਖਾਸੀਅਤ ਦੱਸ ਦਈਏ ਵੀ ਜਿਹੜੇ ਇਹਦੇ ਚਾਰੋਂ ਚੱਕੇ ਆ 4x4 double ਆ,
ਹਾਂ, 4x4x4 ਹੈ ਜੀ ਇਹ, ਡਬਲ 4x4
4x4x4, ਵੀ ਮਤਲਬ ਕਿ ਜਿਹੜਾ ਕੱਲਾ ਕੱਲਾ ਚੱਕਾ ਇਹਦਾ ਲੌਕ ਵੀ ਹੋ ਜਾਂਦਾ ਵਾ, ਭਾਵੇਂ ਇਹਨੂੰ ਵਾੜ ਦੋ ਤੁਸੀਂ ਗਾਰੇ ਦੇ ਵਿੱਚ ਤੇ ਭਾਵੇਂ ਖੂਹ 'ਚ ਸੁੱਟ ਦੇਣੇ, ਆਪ ਹੀ ਬਾਹਰ ਆ ਜਾਣਾ,
ਲੋਕ ਹੋ ਜਾਂਦਾ ਵਾ। ਦਰਿਆ 'ਚ ਵਾੜ ਦੋ ਚਾਹੇ ਗਾਰੇ 'ਚ ਵਾੜ ਦੋ, ਆਪੇ ਹੀ ਬਾਹਰ ਆ ਜਾਣਾ ਇਹਨੇ, ਨਾਲ ਚਾਰ ਹੋਰ ਸਮਾਨ ਵੀ ਨਾਲ ਲਿਆਣਾ ਵਾ।
ਨਾਲ ਲਿਆਊਗਾ। ਸਹੀ ਗੱਲ ਆ। ਨੈਕਸਟ ਆ ਗਈ ਭਾਜੀ ਆਹ ਗੱਡੀਆਂ। ਹੁਣ ਜੇ ਆ ਹੀ ਗਈਆਂ ਨਾ ਤੋਹਫੇ, ਹੁਣ ਇਹਨਾਂ ਨੂੰ ਸਾਬਤ ਕਰ ਦਿਓ ਪੂਰੇ ਵੀ ਤੋਹਫੇ ਹੀ ਆ।
ਇਹ ਦੇ ਦੋ ਫ੍ਰੀ ਦੇ ਭਾਅ ਬਸ, ਤੋਹਫੇ ਦੇ ਦੋ ਬਸ, ਦੇ ਦੋ ਫ੍ਰੀ ਦੇ ਭਾਅ ਦੇ ਦੋ।
ਪਹਿਲਾਂ ਕੰਡੀਸ਼ਨ ਚੈੱਕ ਕਰ ਲਓ,
48 ਲੱਖ ਵਾਲੀ ਕਾਰ ਕਿੰਨੀ ਲੈਸ ਕਰਦੀ ਹੈ ਬੋਲੋ ਇਹ ਚ?
ਬਸ ਸਿਰਾ ਹੀ ਕਰਾ ਦਿਓ। ਮੈਂ ਕਿਹਾ ਵੀ ਜਿਹੜੇ ਗੱਡੀ ਲੈਣ ਦੀ ਸੋਚੀ ਨਾ ਛੋਟੇ ਬਜਟ ਦੇ ਵਿੱਚ, ਉਹ ਬੰਦਾ ਭੱਜਿਆ ਹੀ ਆਵੇ ਬਸ ਰੇਟ ਸੁਣ ਕੇ।
ਫਿਰ ਇਹ ਨਾ ਹੋਵੇ ਵੀ ਇੱਥੇ ਆ ਕੇ ਗਾਹਕ ਨਾ ਕਹੇ ਵੀ ਹੋਰ ਘਟਾਓ, ਅਸੀਂ ਘਟਾਣਾ ਨਹੀਂ ਫਿਰ ਕੁਛ।
ਨਾ ਨਾ ਨਾ, ਬਿਲਕੁਲ ਫਾਈਨਲ ਪ੍ਰਾਈਸ।
ਵੈਸੇ ਤਾਂ 3.5 ਲੱਖ ਰੇਟ ਆ ਇਹਦਾ ਸਾਡਾ, ਤਿੰਨ ਦੀ ਦੇ ਦਈਏ, ਤਿੰਨ ਦੀ
ਠੀਕ ਹੈ, ਮਾਨਤਾਨ ਨਹੀਂ ਭਾਜੀ, ਤਿੰਨ ਬਹੁਤ ਜ਼ਿਆਦਾ ਹੋ ਜਾਣਾ ਵਾ।
90 ਦੇ ਦਈਏ।
ਕਰ ਲਓ ਮਾਨਤਾਨ ਕਰ ਲਓ ਭਰਾ ਦਾ, ਇੱਕੋ ਹੀ ਦੱਸ ਦਿਓ।
ਇੱਕੋ ਰੇਟ ਦੱਸਾਂ, 2,60,000 ਦੀ ਲੈ ਜਾਓ, ਜਾਓ।
ਚਲੋ ਆਪਾਂ ਲਓ ਵੀ 2,60,000। ਹੁਣ ਇਹਦੀ ਡਿਟੇਲ ਹੋ ਜਾਵੇ।
ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨੂੰ 2,60,000 ਦੇ ਵਿੱਚ ਅਸੀਂ ਪਾਸਿੰਗ ਕਰਾ ਕੇ ਦੇਵਾਂਗੇ 28 ਤੱਕ ਦੀ, ਪਾਸਿੰਗ ਕਰਾ ਕੇ ਦੇਵਾਂਗੇ।
28 ਤੱਕ ਦੀ ਪਾਸਿੰਗ ਕਰਾ ਕੇ। ਤੇ ਇਹਦੀ ਡਿਟੇਲ ਕੀ ਆ?
ਪਹਿਲੇ ਨਾਮ ਦੀ ਕਾਰ ਆ, 80,000 ਚੱਲੀ ਆ, ਹੋਂਡਾ ਦੀ ਅਕੋਰਡ ਆ, ਨਵੀਂ ਸ਼ੇਪ ਆ, ਟਾਇਰ ਨਵੇਂ ਲਾਏ, ਸਾਰਾ ਕੁਝ ਕੰਪਨੀ ਦਾ।
ਮਾਡਲ 2008 ਮਾਡਲ।
2008, 28 ਤੱਕ ਪਾਸਿੰਗ,
ਬਾਈ ਜੀ ਇਹ ਲਗਜ਼ਰੀ ਗੱਡੀਆਂ ਦੇ ਵਿੱਚ ਆਂਦੀ ਆ। 33 ਲੱਖ ਦੀ ਨਵੀਂ ਸੀਗੀ, 48 ਲੱਖ ਦੀ ਨਵੀਂ ਸੀ।
48 ਲੱਖ ਰੁਪਏ ਦੀ।
ਕੰਡੀਸ਼ਨ ਤੁਸੀਂ ਅੰਦਰੋਂ ਦੀ ਚੈੱਕ ਕਰ ਰਹੀ ਆ। ਇਹ ਗੱਡੀਆਂ ਨੂੰ ਬੋਲਣ ਦੀ ਬਹੁਤੀ ਲੋੜ ਨਹੀਂ ਹੁੰਦੀ ਆ, ਕਾਫੀ ਕੁਝ ਆ ਜਾਂਦਾ ਇਹਦੇ 'ਚ।
ਬਸ ਬਸ ਇਹਨਾਂ ਨੇ ਆਪ ਹੀ ਦੱਸ ਦੇਣਾ ਸੀ ਮਹਿੰਗੀਆਂ ਵਾ ਜੀ।
ਸਹੀ ਗੱਲ ਆ, ਆਹ ਗੱਲ ਭਾਈ ਨੇ ਬਹੁਤ ਵਧੀਆ ਕਹੀ। ਇਹ ਗੱਡੀਆਂ ਨੇ ਆਪ ਹੀ ਦੱਸ ਦੇਣਾ ਵੀ ਇਹ ਮਹਿੰਗੀਆਂ ਵਾ। ਤੇ ਨੈਕਸਟ ਗੱਡੀ ਆ ਜਾਂਦੀ ਆਪਣੀ,
ਇਹ ਵੀ ਸੇਮ ਉਹਦੀ ਭੈਣ ਆ, ਉਹ ਵੱਡੀ ਭੈਣ ਆ, ਇਹ ਛੋਟੀ ਭੈਣ ਆ।
ਇਹ ਛੋਟੀ ਭੈਣ ਆ, ਠੀਕ ਆ।
ਇਹਦੀ ਪੁਰਾਣੀ ਸ਼ੇਪ ਆ, 7 ਮਾਡਲ ਆ।
ਹਾਂ,
ਇਹ ਵੀ ਅਸੀਂ 2.25 ਲੱਖ ਮੰਗਦੇ ਆ, ਇਹ ਵੀ 1,60,000 ਦੀ ਕਾਰ ਦੇਵਾਂਗੇ ਵਿਦ ਪਾਸਿੰਗ 27 ਤੱਕ ਕਰਾ ਕੇ।
27 ਤੱਕ ਪਾਸਿੰਗ, 1,60,000। ਬਾਈ ਜੀ ਹੁਣ ਦਵਾ ਦਵ ਫੋਨ ਚੱਕ ਲਓ।
ਇੱਕ ਮੇਰੇ ਹੋਰ ਬੇਨਤੀ ਹੈ, ਮੈਨੂੰ ਕਈ ਫੋਨ ਆਉਂਦੇ ਆ, ਭਾਜੀ ਇਹ ਕੋਡ ਤੇ ਲੋਨ ਹੋ ਜਾਊਗਾ। ਮੇਰੇ ਵੀਰ, 7-8 ਮਾਡਲ ਤੇ 10 ਮਾਡਲ ਤੱਕ ਲੋਨ ਨਹੀਂ ਹੁੰਦਾ।
ਹਾਂ
ਲੋਨ ਹੁੰਦਾ ਘੱਟੋ ਘੱਟ 13 ਮਾਡਲ ਕਾਰ ਤੇ।
ਹਾਂ
ਜੇ 12 ਮਾਡਲ ਵੀ ਕਾਰ ਲਾਸਟ ਮਹੀਨਿਆਂ ਦੀ ਹੋਵੇ, ਉਹਦੇ ਤੇ ਵੀ ਨਾ 18 ਮਹੀਨੇ ਜਾਂ 24 ਮਹੀਨਿਆਂ ਲੋਨ ਹੁੰਦਾ ਵਾ।
ਹਾਂ
ਪਲੀਜ਼ ਮੇਰੀ ਬੇਨਤੀ ਹੈ ਵੀ ਤੁਸੀਂ ਜਦੋਂ ਫੋਨ ਕਰਨਾ ਹੁੰਦਾ ਫੋਨ ਜ਼ਰੂਰ ਕਰੋ, ਪਰ ਇਹ ਸਵਾਲ ਦਾ ਤੁਹਾਨੂੰ ਜਵਾਬ ਵੀ ਦੇਤਾ ਵਾ ਤੇ ਸਵਾਲ ਵੀ ਦੱਸਤਾ ਵਾ।
ਹਾਂ, ਬਿਲਕੁਲ ਬਿਲਕੁਲ,
ਇਹਨਾਂ ਵਾਸਤੇ ਲੋਨ ਨਹੀਂ ਹੋਣਾਗਾ, ਤੁਸੀਂ ਉੱਦਾਂ ਆਓ ਸਾਡੇ ਕੋਲ, ਮੋਸਟ welcome ਆ। ਇਹ ਕਾਰ ਤੁਹਾਨੂੰ ਕੈਸ਼ ਹੀ ਮਿਲਣੀ ਆ।
ਕੈਸ਼ ਲੈ ਜਾਓ। ਕੈਸ਼ ਜੇ ਲੈਣੀ ਆ ਤਾਂ ਬਹੁਤ ਮੋਸਟ welcome ਆ ਤੁਹਾਡਾ। ਵੀ ਜਿੰਨਾ ਰੇਟ ਭਾਈ ਨੇ ਦੱਸਤਾ ਭਾਜੀ, ਰੇਟ ਤਾਂ ਪੂਰਾ ਸਿਰਾ ਹੀ ਆ ਨਾ।
ਰੇਟ ਤਾਂ ਪੂਰਾ ਨਿਚੋੜ ਕੇ ਦੱਸਤਾ ਜੀ ਇਹਨਾਂ ਨੂੰ,
ਹਾਂ, ਵੀ ਇਹ ਹੁਣ ਨੋ ਨੈਗੋਸ਼ੀਏਬਲ ਰੇਟ ਆ, ਵੀ ਇਸ ਰੇਟ ਦੇ ਉੱਤੇ ਗੱਡੀ ਤੁਹਾਨੂੰ ਲਗਜ਼ਰੀ ਮਿਲ ਜਾਣੀ ਆ। 1 ਲੱਖ
1,60,000 ਤੇ 2,60,000।
1,60,000 ਤੇ 2,60,000। ਨੈਕਸਟ ਆ ਜਾਂਦੀ ਆ ਫੇਰ ਕਰੂਜ਼।
ਇਹ ਆ ਗਈ 2012 ਸ਼ੈਵਰਲੇ ਦੀ ਕਰੂਜ਼ ਆ ਗਈ। ਇਹਨੂੰ 17 ਇੰਚੀ ਲਾਈਟ ਟਾਇਰ ਲੱਗੇ ਆ ਕਾਰ ਨੂੰ, ਚੈੱਕ ਕਰੋ।
ਠੀਕ ਹੈ,
1,24,000 ਜੈਨੂਅਨ ਚੱਲੀ ਆ, ਫਸਟ ਓਨਰ ਕਾਰ ਆ, ਸਨਰੂਫ ਵਾਲੀ top model, LTZ manual.
okay, LTZ model ਆਇਆ ਨਾ। ਤੇ ਜੇ ਇਹਦੇ ਚਾਲ ਚਲਾਵੇ ਦੀ ਗੱਲ ਕਰੀਏ, ਓਕੇ ਆ ਪੂਰਾ, ਲੈ ਜਾਈਏ ਬਸ, ਮਤਲਬ ਕਿ ਜਿਹਨੇ ਲੈ ਜਾਣੀ ਹੋਵੇ।
ਚਾਲ ਚਲਾਵੇ ਤਾਂ ਇਹਨਾਂ ਨੂੰ ਕੁਝ ਹੁੰਦਾ ਹੀ ਨਹੀਂ ਜੀ। ਬਸ ਬਸ ਜਿੱਥੇ ਮਰਜ਼ੀ ਲੈ ਜਾਓ, ਸਿੱਧਾ ਇੱਥੋਂ ਗੱਡੀ ਚੱਕੋ,
ਕੋਈ ਕਰਾਉਣ ਦੀ ਲੋੜ ਤਾਂ ਨਹੀਂ ਖਰਚਾ ਕੋਈ,
ਜਾਂ ਦਰਬਾਰ ਸਾਹਿਬ ਜਾਓ ਜਾਂ ਚਿੰਤਪੁਰਨੀ ਮਾਤਾ ਦੇ ਜਾਓ, ਸਿੱਧਾ ਮੱਥਾ ਟਿਕਾ ਕੇ ਘਰੇ ਲੈ ਕੇ ਆਓ, ਕਿਸੇ ਵੀ ਕਾਰ ਨੂੰ ਕੁਝ ਨਹੀਂ ਹੁੰਦਾ।
ਮੱਥਾ ਟਿਕਾ ਕੇ ਲਿਆਓ। ਠੀਕ ਹੈ। ਤੇ ਇਹਦੇ ਰੇਟ ਦੀ ਜੇ ਗੱਲ ਕਰੀਏ ਭਾਜੀ?
ਰੇਟ ਤੁਹਾਨੂੰ ਅਸੀਂ ਪਿਛਲੀ ਵੀਡੀਓ ਤੁਹਾਨੂੰ ਦੱਸੇ 3,90,000 ਪਾਰਟੀ ਸਾਡੀ ਮੰਗਦੀ ਸੀਗੀ, ਹੁਣ ਉਹ 3.75 ਕਹਿੰਦੇ ਸੀਗੇ, ਅਸੀਂ 3.5 ਕਿਹਾ ਹੋਇਆ ਉਹਨਾਂ ਨੂੰ। ਅਸੀਂ 3.5 ਤੋਂ ਹੀ ਮਾਣ ਕਰਾ ਕੇ 3.25 ਲੱਖ ਦੀ ਕਾਰ ਲੈ ਦਾਂਗੇ ਤੁਹਾਨੂੰ। 25,000 ਦੇ ਵਿੱਚ ਤੁਹਾਨੂੰ 12 model Cruze LTZ top model ਲੈ ਕੇ ਦੇਵਾਂਗੇ, 18 ਲੱਖ ਵਾਲੀ ਕਾਰ
3,25,000, ਸਨਰੂਫ ਵਾਲਾ ਮਾਡਲ ਆ ਵੀਰੇ, ਇਹ ਵੀ ਚੈੱਕ ਕਰ ਲਿਓ। 3 ਲੱਖ
3,25,000 ਚ। ਜਦੋਂ ਸਨਰੂਫ ਖੋਲ ਕੇ ਬੱਚਾ ਆਪਣਾ ਬਾਹਰ ਟਾਟਾ ਕਰ ਦਿੰਦਾ ਨਾ, ਆਪਣੇ ਸਾਰੇ ਪੈਸੇ ਪੂਰੇ ਹੁੰਦੇ ਤੇ ਮਹੱਲੇ ਵਾਲੇ ਦੇਖਦੇ ਆ, ਯਾਰ ਇੱਕ ਬੰਦੇ ਕਾਰ ਲਿਆਏ, ਇੰਨੀ ਨਵੀਂ ਕਾਰ ਇਹ ਕਿੱਥੋਂ ਲਿਆਏ ਆ?
3,25,000। ਸਹੀ ਗੱਲ ਆ। ਨੈਕਸਟ ਆ ਗਈ ਵਰਨਾ, ਜਿਹਦੇ ਬਿਨਾਂ ਨਹੀਂ ਆ ਸਰਨਾ।
ਜਿਹਦੇ ਨਾਲ ਨਹੀਂ ਸਰਨਾ, ਉਹ ਵੀ ਆਟੋਮੈਟਿਕ ਬਿਨਾ।
ਅੱਛਾ, ਆਟੋਮੈਟਿਕ ਆ।
ਹਾਂਜੀ, ਇੱਕ ਪੈਰ ਨਾਲ ਹੀ ਚਲਾਓ,
ਲਓ ਜੀ, ਆਟੋਮੈਟਿਕ ਗੱਡੀ ਆ, ਗੀਅਰ ਪਾਉਣ ਦੀ ਬਹੁਤੀ ਲੋੜ ਨਹੀਂ ਆ।
ਲੋੜ ਹੀ ਨਹੀਂ।
ਤੇ ਕੰਡੀਸ਼ਨ ਇੱਕ ਵਾਰੀ ਅੰਦਰੋਂ ਦੀ ਚੈੱਕ ਕਰ ਲਓ।
ਡਿਟੇਲ ਤਾਂ ਕਾਰ ਨਵੀਂ 1,16,000 ਚੱਲੀ ਆ, ਆਟੋਮੈਟਿਕ ਕਾਰ ਆ, ਪੁਸ਼ ਬਟਨ ਸਟਾਰਟ ਆ, ਸਾਰੀ A to Z service ਇਹਦੀ ਹੁਣ ਹੋਈ ਹੈ, ਇੰਜਨ ਦੀ ਸਰਵਿਸ, ਗੇਅਰ ਗੂਰ ਸਭ, ਤੇਲ ਪਾਣੀ ਚੇਂਜ।
ਓਕੇ।
ਇਹ ਕਾਰ ਦਾ ਰੇਟ ਵੈਸੇ 4.5 ਲੱਖ ਰੁਪਈਆ ਵਾ। ਓਨਰ, ਹਾਂਜੀ
ਮੈਂ ਹੁਣ ਇੱਕ ਟੋਕੂੰਗਾ ਤੁਹਾਨੂੰ। ਕਈ ਆਪਣੇ ਭਰਾ ਹੁੰਦੇ ਆ ਜਿਨ੍ਹਾਂ ਨੂੰ ਓਨਰਾਂ ਦੀ ਬਹੁਤੀ ਦਿੱਕਤ ਨਹੀਂ ਹੁੰਦੀ, ਉਹਨਾਂ ਨੇ ਗੱਡੀ ਲੈਣੀ ਹੁੰਦੀ ਆ ਵੀ ਐ ਵਧੀਆ ਗੱਡੀ ਹੋਵੇ।
ਵੀਰੇ, ਇੱਕ ਵਧੀਆ ਕਾਰ ਦੀ ਗਰੰਟੀ ਲਿਖ ਕੇ ਦਊਂਗਾ, ਇੰਜਨ ਗੇਅਰ ਦੀ ਗਰੰਟੀ ਲਿਖ ਕੇ ਦਊਂਗਾ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਓਨਰ ਦਾ ਜੇ ਕਿਸੇ ਨੂੰ ਵਹਿਮ ਨਹੀਂ ਹੈਗਾ, ਵੈਸੇ 4.5 ਲੱਖ ਦੀ ਕਾਰ ਆ, 3.5 ਲੱਖ ਚ ਕਾਰ ਦਊਂਗਾ। ਸਾਰਾ ਕੋਈ ਮਾਈ ਦਾ ਲੈ ਕੇ ਦਿਖਾ ਦੇ ਕਾਰ ਇਹ ਨਾਲ ਦੀ।
3.5 ਲੱਖ।
6 ਏਅਰ ਬੈਗਾਂ ਵਾਲੀ ਕਾਰ,
ਮਾਡਲ ਕਿੰਨਾ ਵਾ?
12 model, 6 air bag, automatic,
ਬਾਈ ਜੀ? 6 ਏਅਰ ਬੈਗ ਆ, 12 ਮਾਡਲ ਆ, ਵਰਨਾ ਬਿਨਾ ਬਿਲਕੁਲ ਨਹੀਂ ਸਰਨਾ। 3.5 ਲੱਖ ਰੁਪਈਆ, 3.5 ਲੱਖ ਰੁਪਏ ਦੇ ਵਿੱਚ ਬਾਈ 12 ਮਾਡਲ ਵਰਨਾ ਹਨਾ, ਸਹੀ ਗੱਲ ਆ।
3.5 ਲੱਖ ਚ ਲੈ ਜਾਓ। ਕਿਸੇ ਨੇ ਨਹੀਂ ਦੇਣੀ ਜੀ, ਕਿਸੇ ਨੇ ਨਹੀਂ ਦੇਣੀ।
ਬਹੁਤ ਹੀ ਸੋਹਣਾ ਰੇਟ ਆ। ਤੇ ਜੇ ਓਨਰ ਦੀ ਗੱਲ ਕੀਤੀ ਜਾਵੇ, ਓਨਰ ਤੁਸੀਂ ਕਾਲ ਕਰਕੇ ਪੁੱਛ ਲਿਓ, ਠੀਕ ਹੈ ਜੀ। ਤੇ ਨੈਕਸਟ ਗੱਡੀ ਆ ਜਾਂਦੀ ਆਪਣੀ ਐਕਸੈਂਟ।
ਐਕਸੈਂਟ, Accent petrol.
ਇਹ ਆਪਣੇ ਜਿਹੜੇ ਟੈਕਸੀ ਵਾਲੇ ਭਰਾ ਹੁੰਦੇ ਉਹ ਵੀ ਬਹੁਤ ਲਾਈਕ ਕਰਦੇ।
ਨਹੀਂ ਨਹੀਂ, ਇਹ ਵੀਰੇ ਪੈਟਰੋਲ ਕਾਰ ਹੈ।
ਓਕੇ,
ਇਹ ਪੈਟਰੋਲ ਕਾਰ ਆ, ਜਿਹਨੇ ਘਰ ਰੱਖਣ ਵਾਸਤੇ ਲੈਣੀ ਆ ਉਹਦੇ ਵਾਸਤੇ ਆ।
ਇਹ ਉਹਦੇ ਵਾਸਤੇ ਆ, ਠੀਕ ਆ,
ਜੇ ਟੈਕਸੀ ਚਲਾਣੀ ਕਿਸੇ ਨੇ, ਉਹ CNG ਲਵਾ ਕੇ ਚਲਾ ਸਕਦਾ ਵਾ।
ਠੀਕ ਹੈ। ਤੇ ਇਹਦੀ ਡਿਟੇਲ
ਇਹ ਵੀਰ ਜੀ 2018 ਮਾਡਲ, ਫਸਟ ਓਨਰ ਕਾਰ ਆ, 22,000 ਕਿਲੋਮੀਟਰ ਚੱਲੀ ਹੈ। ਦੇਖਣ ਦੀ ਲੋੜ ਨਹੀਂ, ਨਵੀਂ ਕਾਰ ਆ ਬਸ ਇਹ।
ਮਤਲਬ ਕਿ ਸੈਲਫ ਮਾਰੋ ਤੇ ਲੈ ਜਾਓ,
ਬਸ ਸੈਲਫ ਮਾਰੋ ਤੇ ਲੈ ਜਾਓ ਜਿੱਥੇ ਮਰਜ਼ੀ।
ਤੇ ਲੈ ਜਾਓ ਵਾਲਾ ਰੇਟ ਵੀ ਦੇ ਦਿਓ ਵੀ ਬੰਦਾ ਲੈ ਜਾਵੇ।
ਰੇਟ ਵੀਰ ਜੀ ਇਹਦਾ ਭਾਵੇਂ ਸਾਡੀ ਡਿਮਾਂਡ ਆ 5.25 ਲੱਖ ਦੀ, ਇੱਕੋ ਹੀ ਰੇਟ ਆ 4,75,000 ਦੀ, ਯੈਸ ਔਰ ਨੋ ਕਾਰ ਦੇਣੀ ਆਪਾਂ।
4,75,000।
ਹਾਂਜੀ।
ਕਿਲੋਮੀਟਰ ਡਰਿਵਨ?
ਇਹ 22,000 ਕਿਲੋਮੀਟਰ ਚੱਲੀ ਹੈ ਤੇ 4 ਲੱਖ ਦਾ ਅਸੀਂ ਲੋਨ ਵੀ ਕਰਾ ਦਾਂਗੇ ਉੱਤੇ ਇਹਦੇ।
4 ਲੱਖ ਦਾ ਲੋਨ ਵੀ ਹੋ ਜਾਊਗਾ। ਨੈਕਸਟ ਆ ਜਾਂਦੀ
ਇਹ ਮਾਈਕਰਾ ਦੀ ਭੈਣ ਆ ਪਲਸ।
ਇਹ, ਸਹੀ ਗੱਲ ਆ, ਇਹ ਪੂਰਾ ਭੁਲੇਖਾ ਹੀ ਬਣਦੀਆਂ ਨਾ ਇਹ ਗੱਡਾ।
ਹਾਂ, ਭੁਲੇਖਾ ਪੈ ਜਾਂਦੀ ਆ ਵਾ। ਇਹ ਕਾਰ ਸਾਡੀ ਹੈਗੀ 13 ਮਾਡਲ,
13 ਮਾਡਲ ਪਲਸ ਹੈ ਨਾ,
13 model Pulse, first owner car, next to showroom.
ਠੀਕ ਹੈ।
Condition ਦੇਖੋ, ਜੈਨੂਅਨ 90-95 ਹਜ਼ਾਰ ਚੱਲੀ ਹੈ ਜੀ, 90-95 ਜੈਨੂਅਨ ਚੱਲੀ ਆ ਕਾਰ।
90 95 ਬਸ,
ਕਾਰ ਤੁਹਾਨੂੰ ਮਿਲ ਜਾਣੀ ਸਿਰਫ ਬਹੁਤ ਸਸਤੀ, 2.25 ਲੱਖ ਦੀ ਕਾਰ ਆ।
ਬਹੁਤ ਸਸਤੀ। ਹਾਂ,
ਸਾਡਾ ਆਸਕਿੰਗ ਪ੍ਰਾਈਸ ਆ 1.95 ਹੀ ਤੁਹਾਨੂੰ ਕਾਰ ਦੇ ਦਾਂਗੇ। ਡੀਜ਼ਲ ਕਾਰ, 2013, ਅਲਟੋ ਦੇ ਭਾਅ ਤੁਹਾਨੂੰ ਗੱਡੀ ਦੇ ਦਿੰਦੀ ਆ ਜੀ।
1,95,000 ਦੇ ਵਿੱਚ। ਮਾਡਲ ਕਿੰਨਾ ਦੱਸਿਆ ਸੀਗਾ? 2013 ਮਾਡਲ ਵੀਰੇ।
ਅਲਟੋ 13 ਮਾਡਲ 2 ਲੱਖ ਤੋਂ ਘੱਟ ਨਹੀਂ ਮਿਲਦੀ ਵਧੀਆ ਕਾਰ।
ਬਾਕੀ ਤਿਆਰ ਕਰਾ ਕੇ ਦਵਾਂਗੇ ਪੂਰੀ।
ਪੂਰੀ ਤਿਆਰ ਕਰਾ ਕੇ, ਡਿਟੇਲਿੰਗ ਵਾਲੇ ਭਾਈ ਸਾਹਿਬ ਖੜੇ ਆ, ਡਿਟੇਲਿੰਗ ਤੁਹਾਨੂੰ ਫ੍ਰੀ ਕਰਾ ਕੇ ਦਵਾਂ।
ਤੁਹਾਨੂੰ ਜਿਹੜੀ ਵੀ ਗੱਡੀ ਮਿਲੂਗੀ ਸਾਰੀ ਆਪਾਂ ਡਿਟੇਲਿੰਗ ਕਰਵਾ ਕੇ ਭਾਈ ਹੋਣੀ ਦੇਣਗੇ, ਇਦਾਂ ਦੀ ਕੋਈ ਦਿੱਕਤ ਨਹੀਂ ਆ। ਬਾਕੀ ਵੀਰੇ ਉਹਨਾਂ ਦੇ ਕੋਲ ਗੱਡੀ ਜੇ ਕਿਸੇ ਨੂੰ ਇਹਨਾਂ ਤੋਂ ਇਲਾਵਾ ਹੋਰ ਵੀ ਕੋਈ ਚਾਹੀਦੀ ਹੋਵੇ,
ਬਹੁਤ ਕਾਰਾਂ ਹੋਰ ਵੀ ਖੜੀਆਂ ਆਪਣੇ ਦੂਸਰੇ ਸ਼ੋਰੂਮ 'ਚ, ਤੁਸੀਂ ਉਧਰ ਵਿਜ਼ਿਟ ਕਰੋ ਇੱਕ ਦਿਨ।
ਠੀਕ ਹੈ, ਉੱਚੇ ਮਾਡਲ ਵੀ ਮਿਲ ਜਾਣਗੇ ਨਾ।
ਉੱਚੇ ਮਾਡਲ ਦੀਆਂ ਕਾਰਾਂ ਵੀ ਖੜੀਆਂ ਬਹੁਤ।
ਬਾਕੀ ਬਾਈ ਉਹਨਾਂ ਤੋਂ ਲਗਜ਼ਰੀ ਗੱਡੀਆਂ ਵੀ ਹੁੰਦੀਆਂ, ਜੇ ਮੇਰੇ ਕਿਸੇ ਭਰਾ ਨੇ ਜੈਗੁਆਰ ਦੀ ਕੋਈ ਡਿਮਾਂਡ ਹੈਗੀ ਆ ਜਾਂ ਕਿਸੇ ਹੋਰ ਅਦਰ ਲਗਜ਼ਰੀ ਗੱਡੀ ਦੀ ਡਿਮਾਂਡ ਆ, ਉਹ ਵੀ ਕਾਲ ਕਰਕੇ ਇੱਕ ਵਾਰੀ ਪੁੱਛ ਸਕਦਾ ਵਾ।
ਇੱਕ ਗੱਡੀ ਤੁਹਾਨੂੰ ਹੋਰ ਦਿਖਾਣੀ ਆ, ਉਹ ਦਿਖਾਓ। ਦੇਖੋ, ਵਾਸ਼ਿੰਗ ਕਰ ਰਹੇ ਆ ਮੁੰਡੇ ਗੱਡੀ। ਆ ਡਸਟਰ ਖੜੀ ਆ, ਆਓ ਦਿਖਾਓ ਇੱਧਰ। ਪੂਰੀ ਗੱਡੀ ਤਿਆਰ ਕਰਕੇ ਦਵਾਂਗੇ ਤੁਹਾਨੂੰ।
ਅੱਛਾ ਭਾਈ, ਜੇ ਹੁਣ ਇਹਦੀ ਗੱਲ ਕੀਤੀ ਜਾਵੇ, ਵੈਸੇ ਤਾਂ ਹੋ ਰਹੀ ਆ ਤਿਆਰ, ਇਹ ਤੋਹਫਾ ਹੀ ਆ ਇਹ।
ਗੱਡੀ ਪੂਰੀ ਤਿਆਰ ਹੈ, ਟੌਪ, ਇਹ ਤੋਹਫਾ ਟੌਪ ਮਾਡਲ ਆ, 4.5 ਲੱਖ ਦੀ ਕਾਰ ਆ। ਉਦਾਂ ਇਹ ਡਰਾਈ ਕਲੀਨ ਡਰੂਕਲੀਨ ਹੋ ਰਹੀ ਆ ਕਾਰ।
ਪਹਿਲਾਂ ਇਹਦੀ ਡਿਟੇਲ ਦੱਸੋ।
ਡਿਟੇਲ ਵੀ ਜੀ ਦੂਜੇ ਨਾਂ ਦੀ, ਇੰਸ਼ੋਰੈਂਸ ਵੀ ਹੈਗੀ ਹੈ ਇਹਦੀ, ਤੇ ਉਸ ਤੋਂ ਬਾਅਦ 1,10,15,000 ਜੈਨੂਨ ਚੱਲੀ, ਟੌਪ ਵਾਲਾ ਮਾਡਲ ਆ, 6 ਗੇਅਰਾਂ ਵਾਲਾ, 4.5 ਲੱਖ ਰੁਪਏ ਦੀ ਬਾਜ਼ਾਰ 'ਚ ਡਿਮਾਂਡ ਆ।
ਹਾਂ ਹਾਂ, 6 ਗੇਅਰਾਂ ਵਾਲਾ ਹਨਾ ਇਹ। ਹਾਂ
ਅਸੀਂ ਦੇਵਾਂਗੇ ਕਾਰ ਤੁਹਾਨੂੰ 3.5 ਲੱਖ ਰੁਪਏ ਦੀ,
ਭਾਜੀ, 3,50,000।
ਸਿਰਫ 3,50,000 ਦੀ ਕਾਰ ਦੇਵਾਂਗੇ, ਵਿਦ ਟਰਾਂਸਫਰ ਕਰਾ ਕੇ ਦੇਵਾਂਗੇ। ਤੇ ਕਿਸੇ ਨੂੰ ਲੋਨ ਕਰਾਉਣਾ 3 ਲੱਖ ਦਾ ਲੋਨ ਕਰਾ ਕੇ ਦੇਵਾਂਗੇ।
ਬਾਈ ਜੀ, 50,000 ਲੈ ਕੇ ਆਣਾ ਵਾ ਤੇ ਗੱਡੀ ਲੈ ਕੇ ਜਾਣੀ ਆ। 3.5 ਲੱਖ ਬਹੁਤ ਹੀ ਮੇਰੇ ਖਿਆਲ ਨਾਲ ਤਾਂ ਜਾਇਜ਼ ਰੇਟ ਆ ਹਨਾ, ਵੀ ਇਸ ਰੇਟ ਦੇ ਉੱਤੇ ਗੱਡੀ ਨਹੀਂ ਲੱਭਦੀ।
ਬਸ
ਬਾਕੀ ਸੈਕਿੰਡ ਓਨਰ ਆ, ਜਿੰਨੀ ਗੱਡੀ ਤੁਹਾਨੂੰ ਦਿਖ ਰਹੀ ਆ ਇਹ ਹਲੇ ਤਿਆਰ ਹੋ ਰਹੀ ਆ।
ਜੇ ਅਸੀਂ ਆਹ ਵਾਲੀ ਬੰਦਾ ਕੋਈ ਕਾਰ ਲੈ ਕੇ ਜਾਊਗਾ, ਉਹਨੂੰ ਟੈਂਕੀ ਵੀ ਫੁੱਲ ਕਰਾ ਕੇ ਦੇਵਾਂਗੇ ਡੀਜ਼ਲ ਦੀ।
ਆ ਲਓ ਜੀ, ਇੱਕ ਹੋਰ ਤੋਹਫਾ ਚੱਕੋ, ਡੀਜ਼ਲ ਦੀ ਟੈਂਕੀ ਫੁੱਲ ਮਿਲੂਗੀ।
ਹੋਰ ਦੱਸੋ ਜੀ,
ਠੀਕ ਹੈ ਜੀ। ਤੇ ਗੱਡੀਆਂ ਵੀਰੇ ਹੁਣਾਂ ਦੇ ਕੋਲ ਆਂਦੀਆਂ ਜਾਂਦੀਆਂ ਰਹਿੰਦੀਆਂ ਵਾ।
ਫਰੰਟ ਦਿਖਾਓ ਕਾਰ ਦਾ, ਫਰੰਟ ਦਿਖਾਓ। ਇਹ ਵਾਸ਼ਿੰਗ ਹੋ ਰਹੀ ਹੈ ਹਜੇ ਕਾਰ
ਇੱਕ ਵਾਰੀ ਗੱਡੀ ਦਾ ਓਵਰਵਿਊ ਤੁਸੀਂ ਲੈ ਲਓ। ਗੱਡੀ ਹਲੇ ਵੈਸੇ ਤਿਆਰ ਹੋ ਰਹੀ ਆ, ਪ੍ਰੋਪਰ ਤਿਆਰ ਹੋਈ ਨਹੀਂ ਆ। ਜਦੋਂ ਤਿਆਰ ਹੁੰਦੀ ਆ ਤਾਂ ਪੂਰੀ ਇਹਦੀ ਆਪਾਂ ਉਹ ਦਿਖਾ ਦਾਂਗੇ ਨਾ।
ਪੂਰੀ। ਆ ਤੁਹਾਨੂੰ ਫੋਟੋ ਦੇਵਾਂਗੇ, ਤੁਹਾਨੂੰ ਫੋਟੋ ਭੇਜਾਂਗੇ।
ਬਿਲਕੁਲ ਸਕਰੀਨ ਦੇ ਉੱਤੇ ਨੰਬਰ ਚੱਲਦੇ ਪਏ ਆ। ਜਦ ਤੱਕ ਵੀਡੀਓ ਪਬਲਿਸ਼ ਹੋਣੀ ਹੈ ਪੂਰੀ ਤਿਆਰ ਹੋਊਗੀ ਹਨਾ।
ਇੱਕ ਆਹ ਸਾਡੀ ਇਨੋਵਾ ਖੜੀ ਹੈ ਜੀ, ਉਹ ਵੀ ਵਾਸ਼ਿੰਗ ਹੋਣੀ ਆ। ਦੇਖੋ ਇਸ ਤੋਂ ਬਾਅਦ ਇਨੋਵਾ ਦੀ ਹੌਟ ਸੇਲ ਆ, ਫਸਟ ਓਨਰ, ਫੁੱਲ ਇੰਸ਼ੋਰਡ, 13 ਦਸੰਬਰ ਦੀ, ਮਾਰਚ 2014 ਦੀ ਕਾਰ ਨਿਕਲੀ ਹੋਈ ਆ ਇਹ।
ਠੀਕ ਹੈ।
1,45,000 ਜੈਨੂਨ ਚੱਲੀ ਆ, ਤਕਰੀਬਨ ਸਾਰੀ ਓਰੀਜਨਲ ਆ ਜੀ ਕਾਰ, 20 ਮਾਡਲ ਆ, ਟੌਪ।
ਓਕੇ,
ਇਹ ਕਾਰ ਦਵਾਂਗੇ ਬਾਜ਼ਾਰ 6.5 ਦੀ, 7.5 ਦੀ, ਆਪਣੇ ਕੋਲ 6,90,000 ਦੀ।
6,90,000।
6,90,000 ਚ ਕਾਰ ਲੈ ਜਾਓ, 5.5 ਲੱਖ ਦਾ ਲੋਨ ਕਰਾ ਦਾਂਗੇ।
ਬਾਕੀ ਇੱਕ ਵਾਰੀ ਅੰਦਰੋਂ ਵੀ ਝਾਤੀ ਮਰਵਾ ਹੀ ਦਿਓ, ਅੰਦਰੋਂ ਵੀ ਤੁਹਾਨੂੰ ਝਾਤੀ ਮਰਵਾ ਦੇਣੀ।
ਅੰਦਰੋਂ ਦਿਖਾ ਦਿਓ ਕਾਰ ਜੀ, ਕਾਰ ਪੂਰੀ ਨਵੀਂ।
ਇਹ ਗੱਡੀਆਂ ਤਿਆਰ ਹੋ ਰਹੀਆਂ ਪਰ ਆਪਾਂ ਤੁਹਾਨੂੰ ਦਿਖਾ ਦੇਣੀਆਂ ਵਾ। ਬਾਕੀ ਤੁਸੀਂ ਇੱਕ ਵਾਰੀ ਕਾਲ ਕਰਕੇ ਫੋਟੋਆਂ ਫੋਟੋਆਂ ਮੰਗਾ ਲਿਓ, ਜਦ ਤੱਕ ਵੀਡੀਓ ਬਣੀ ਤਦ ਤੱਕ ਤਿਆਰ ਹੋ ਜਾਣੀਆਂ ਵਾ।
ਹਾਂਜੀ ਹਾਂਜੀ, ਰੈਡੀ ਹੈ ਕਾਰ, ਕੱਲ ਰੈਡੀ ਹੋਈ ਨੇ ਦੋਨੋਂ ਕਾਰਾਂ ਜੀ ਇਹ।
ਬਾਕੀ ਕੰਡੀਸ਼ਨ ਤੁਸੀਂ ਅੰਦਰੋਂ ਹੀ ਚੈੱਕ ਕਰ ਸਕਦੇ ਹੋ, ਕੰਡੀਸ਼ਨ ਸਾਫ਼ ਆ। ਮਾਡਲ ਕਿੰਨਾ ਦੱਸਿਆ ਸੀ ਇਹਦਾ?
2013 ਦਸੰਬਰ, ਮਾਰਚ 2014।
13/14, 13/14 ਦੀ ਗੱਡੀ ਆ, 29 ਤੱਕ ਇਹਦੀ ਪਾਸਿੰਗ ਆ।
ਹਾਂਜੀ, 29 ਤੱਕ ਪਾਸਿੰਗ ਹੈ ਜੀ।
ਬਾਕੀ ਸਾਡਾ ਇੰਸਟਾਗ੍ਰਾਮ ਦੇ ਉੱਤੇ ਪੇਜ ਹੈਗਾ ਵਾ EXPLOREWITHKV_ ਕਰਕੇ, ਉਹਨੂੰ ਤੁਸੀਂ ਫੋਲੋ ਕਰ ਲਿਓ।
ਉਹ
ਡਿਸਕ੍ਰਿਪਸ਼ਨ 'ਚ ਆਪਾਂ ਲਿੰਕ ਦੇ ਦਾਂਗੇ, ਉਹਦੇ ਤੇ ਆਪਾਂ ਰੀਲਾਂ ਅਪਲੋਡ ਕਰਦੇ ਆ। ਹਰੇਕ ਭਾਈ ਦੀ ਜਿਹੜੀ ਵੀ ਨਵੀਂ ਗੱਡੀ ਆਂਦੀ ਆ ਆਪਾਂ ਅਪ ਟੂ ਡੇਟ ਕਰ ਦਿੰਦੇ ਆ ਉਹਨੂੰ, ਤੇ ਆਹ ਗੱਡੀਆਂ ਦਾ ਵੀ ਤੁਹਾਨੂੰ ਪੂਰਾ ਅਪ ਟੂ ਡੇਟ ਉੱਥੇ ਸਿਸਟਮ ਮਿਲ ਜੂਗਾ। ਤੇ ਬਾਕੀ ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗਦੀ ਤਾਂ ਭਾਈ ਇੱਕ ਵਾਰੀ ਤੁਸੀਂ ਵੀ ਕਹਿ ਦਿਓ ਯਾਰ, ਸਬਸਕ੍ਰਾਈਬ ਨਹੀਂ ਕਰਦੇ ਯਾਰ, ਦੇਖਦੇ ਬਹੁਤ ਜਾਣੇ ਆ।
ਸਬਸਕ੍ਰਾਈਬ ਜ਼ਰੂਰ ਕਰੋ ਜੀ, ਸਾਡੇ ਭਰਾ ਬਹੁਤ ਮਿਹਨਤ ਕਰਦੇ ਨੇ, ਇਹਨਾਂ ਨੂੰ ਸਪੋਰਟ ਕਰੋ।
ਬਿਲਕੁਲ
ਇਦਾਂ ਹੀ ਤੁਹਾਨੂੰ ਨਵੀਆਂ ਨਵੀਆਂ ਕਾਰਾਂ
ਬਹੁਤ ਹੀ ਜਾਇਜ਼ ਰੇਟਾਂ ਦੇ ਉੱਤੇ ਆਪਾਂ ਲੈ ਕੇ ਆਉਂਦੇ ਹਾਂ।
ਜਾਇਜ਼ ਰੇਟ ਲੈ ਕੇ ਦਿੰਦੇ ਰਹਿਣ ਤੇ ਤੁਸੀਂ ਸਾਡੇ ਕੋਲ ਆਉਂਦੇ ਰਹੋ, ਸਾਡੇ ਆ ਛੋਟੇ ਜਿਹੇ car bazaar 'ਚ ਚਰਨ ਪਾਉਂਦੇ ਰਹੋ। ਸਤਿ ਸ੍ਰੀ ਅਕਾਲ।
ਬਿਲਕੁਲ। ਤੇ ਇਹੀ ਸੀ ਸਾਡੀ ਅੱਜ ਦੀ ਵੀਡੀਓ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਕਾਰਾਂ ਇਸ ਚੈਨਲ ਦੇ ਉੱਤੇ second hand ਆਂਦੀਆਂ ਹੀ ਰਹਿੰਦੀਆਂ ਵਾ ਬਹੁਤ ਹੀ ਸੋਹਣੇ ਰੇਟਾਂ ਦੇ ਉੱਤੇ, ਤਾਂ ਵੀਡੀਓ ਕੋਈ ਵੀ ਮਿਸ ਨਾ ਕਰੋ, ਤਾਂ ਸਾਡੇ ਪਰਿਵਾਰ ਦਾ ਹਿੱਸਾ ਬਣ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਦੱਸੋ ਵੀ ਕਿਹੜਾ ਮੇਰਾ ਭਰਾ ਕਿੱਥੇ ਬਹਿ ਕੇ ਵੀਡੀਓ ਦੇਖ ਰਿਹਾ ਵਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।